ਪਤਾ ਨਹੀਂ ਕਿੱਦੇ ਲੈ ਕੇ ਜਾਏਗਾ। ਮੈਨੂੰ ਤਾਂ ਉਸ ਦਿਨ ਦੀ ਇੰਨੀ ਜ਼ਿਆਦਾ ਉਡੀਕ ਹੈ ਵੀ ਜਿਸ ਦਿਨ ਤੂੰ ਮੇਰੇ ਘਰੇ ਬਰਾਤ ਲੈ ਕੇ ਆਏਂਗਾ ਤੇ ਮੈਨੂੰ ਵਿਆਹ ਕੇ ਲੈ ਕੇ ਜਾਏਂਗਾ।
ਮੈਂ ਜੋ ਕਹਿ ਰਿਹਾ ਨਾ ਪ੍ਰੀਤ, ਉਹੀ ਸੱਚ ਹੈ ਤੇ ਸ਼ਾਇਦ ਇਹ ਸੱਚ ਆਪਾਂ ਨੂੰ ਵੀ ਹੁਣ ਮੰਨ ਲੈਣਾ ਚਾਹੀਦਾ।
ਮੈਨੂੰ ਬਚਾ ਕੇ ਤੁਹਾਨੇ ਲੈਣਾ ਕੀ ਆ? ਨਾਲੇ ਵੈਸੇ ਵੀ ਮੇਰਾ ਜਿਉਣਾ ਮੈਨੂੰ ਹੁਣ ਖੁਦ ਨੂੰ ਚੰਗਾ ਨਹੀਂ ਲੱਗਦਾ ਹੈਗਾ। ਮੇਰੇ ਤਾਂ ਚਾਰ ਚੁਫੇਰੇ ਮੌਤ ਹੀ ਨਜ਼ਰ ਆ ਰਹੀ ਆ। ਤੁਸੀਂ ਤੁਸੀਂ ਮੈਨੂੰ ਕਿਉਂ ਬਚਾਇਆ?
ਮੈਡਮ,
ਮੈਂ ਜਾ ਰਹੀ ਹਾਂ ਨਾ ਆਪਣੇ ਰਸਤੇ ਤੇ।
ਪਰ ਤੁਸੀਂ ਸੜਕ ਦੇ ਵਿਚਾਲੇ ਕਿਉਂ ਤੁਰੇ ਜਾਂਦੇ ਹੋ?
ਤੁਰਨਾ ਕਿਉਂ? ਮਾੜੀ ਕਿਸਮਤ ਨੂੰ ਰੋਣੀ ਆ। ਮਰਨ ਚੱਲੀ ਸੀ ਤੇ ਤੁਸੀਂ ਮੈਨੂੰ ਕਿਉਂ ਬਚਾ ਰਹੇ ਹੋਗੇ?
ਪਰ ਤੁਸੀਂ ਇਹੋ ਜਿਹਾ ਕਿਉਂ ਆਹ ਕਦਮ ਕਿਉਂ ਚੁੱਕਣ ਜਾ ਰਹੇ ਸੀਗੇ?
ਕਿਸੇ ਨੇ ਛੱਡਤਾ ਨਾ, ਦਿਲ ਰੀਝ ਨਾਲ ਤੋੜਿਆ ਨਾ, ਤਾਂ ਕਰਕੇ ਹੁਣ ਫਿਰ ਇੱਥੇ ਰਹਿਣ ਦਾ ਵੀ ਕੀ ਫਾਇਦਾ? ਇਹਦੇ ਨਾਲੋਂ ਚੰਗੀ ਤਾਂ ਮੌਤ ਹੀ ਹੈਗੀ। ਬਸ ਹੁਣ ਮੌਤ ਦੇ ਮੂੰਹ 'ਚ ਹੀ ਜਾ ਰਹੀ ਆ।
ਤੁਸੀਂ ਮੈਨੂੰ ਸਾਰੀ ਗੱਲ ਖੁੱਲ੍ਹ ਕੇ ਦੱਸੋਗੇ ਕੀ ਹੋਇਆ?
ਤੁਸੀਂ ਮੇਰੇ ਲੱਗਦੇ ਕੀ ਹੋ ਵੀ ਤੁਹਾਨੂੰ ਮੈਂ ਸਾਰੀਆਂ ਗੱਲਾਂ ਦੱਸਾਂ?
ਦੇਖੋ, ਮੈਂ ਲੱਗਦਾ ਤਾਂ ਤੁਹਾਡਾ ਕੁਛ ਨਹੀਂ, ਪਰ ਇਨਸਾਨੀਅਤ ਤੌਰ ਤੇ ਮੈਂ ਆਪਦੀਆਂ ਅੱਖਾਂ ਸਾਹਮਣੇ ਤੁਹਾਨੂੰ ਮਰਦਿਆਂ ਨਹੀਂ ਦੇਖ ਸਕਦਾ ਗਾ। ਤੁਸੀਂ ਕੀ, ਜੇ ਕੋਈ ਹੋਰ ਵੀ ਹੁੰਦਾ ਮੈਂ ਉਹਨੂੰ ਵੀ ਬਚਾ ਲੈਣਾ ਸੀਗਾ।
ਮੈਨੂੰ ਬਚਾ ਕੇ ਤੁਹਾਨੇ ਲੈਣਾ ਕੀ ਆ? ਨਾਲੇ ਵੈਸੇ ਵੀ ਮੇਰਾ ਜਿਉਣਾ ਮੈਨੂੰ ਹੁਣ ਖੁਦ ਨੂੰ ਚੰਗਾ ਨਹੀਂ ਲੱਗਦਾ ਹੈਗਾ। ਮੇਰੇ ਤਾਂ ਚਾਰ ਚੁਫੇਰੇ ਮੌਤ ਹੀ ਨਜ਼ਰ ਆ ਰਹੀ ਆ। ਮੈਨੂੰ ਬਸ ਮਰ ਜਾਣਾ ਹੀ ਚੰਗਾ ਲੱਗਦਾ ਵੀ ਮੈਂ ਮਰ ਜਾ।
ਦੇਖੋ ਜੀ, ਇਹੋ ਜਿਹੀਆਂ ਗੱਲਾਂ ਵੀ ਵਧੀਆ ਨਹੀਂ ਹੁੰਦੀਆਂ। ਤੁਸੀਂ ਮੈਨੂੰ ਖੁੱਲ੍ਹ ਕੇ ਸਾਰੀ ਗੱਲ ਦੱਸੋ, ਕੀ ਪਤਾ ਮੈਂ ਤੁਹਾਡੀ ਕੋਈ ਹੈਲਪ ਕਰ ਦਿਆਂ।
ਤੁਸੀਂ ਮੇਰੀ ਕੋਈ ਹੈਲਪ ਤਾਂ ਨਹੀਂ ਕਰ ਸਕਦੇ, ਪਰ ਹਾਂ ਸ਼ਾਇਦ ਦੁੱਖ ਜ਼ਰੂਰ ਵੰਡਾ ਸਕਦੇ ਹੋ। ਜੇ ਤੁਸੀਂ ਪੁੱਛਣਾ ਹੀ ਚਾਹੁੰਦੇ ਹੋ ਨਾ ਤਾਂ ਸੁਣੋ ਫਿਰ ਮੇਰੀ ਸਾਰੀ ਗੱਲ। ਮੈਂ ਨਾ ਇੱਕ ਮੁੰਡੇ ਨੂੰ ਪਿਆਰ ਕਰਦੀ ਸੀ ਤੇ ਸਾਡਾ ਪੰਜ ਸਾਲ ਦਾ ਰਿਲੇਸ਼ਨਸ਼ਿਪ ਸੀ, ਬਹੁਤ ਸੋਹਣਾ ਚੱਲਦਾ ਸੀ, ਪਰ ਇੱਕ ਟਾਈਮ ਯਾਰ ਹੁਣ ਤੁਸੀਂ ਘਰੇ ਵੀ ਗੱਲ ਕਰ ਲਓ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਐਵੇਂ ਮਿਲਦਿਆਂ ਨੂੰ।
ਕੋਈ ਨਾ ਪ੍ਰੀਤ, ਤੈਨੂੰ ਕਿਹਾ ਤਾਂ ਹੈ ਮੈਂ ਕਰ ਲੈਣੀ ਹੈ ਗੱਲ। ਨਾਲੇ ਤੈਨੂੰ ਨਹੀਂ ਪਤਾ ਮੇਰੀ ਭੈਣ ਦੇ ਸੁਭਾਅ ਦਾ। ਤੈਨੂੰ ਤਾਂ ਐਂ ਲੱਗਦਾ ਵੀ ਬੜੀ ਆਸਾਨ ਹੈਗੀ ਗੱਲ ਕਰਨੀ, ਐ ਨਹੀਂ ਪਤਾ ਅੱਗੇ ਤੋਂ ਉਹਨੇ ਕੀ ਜਵਾਬ ਦੇਣਾ ਗਾ।
ਲੈ ਕੇ ਯਾਰ ਮੁਸ਼ਕਿਲ ਕੁੜੀਆਂ ਲਈ ਹੁੰਦਾਗਾ। ਤੁਹਾਨੂੰ ਕੀ ਲੱਗਦਾ? ਅੱਛਾ ਮੈਂ ਹੁਣ ਆਪਣੇ ਘਰੇ ਗੱਲ ਨਹੀਂ ਕਰਨੀਗੀ? ਨਾਲੇ ਮੁੰਡੇ ਤਾਂ ਬਹੁਤ ਸੌਖੇ ਮਨਾ ਲੈਂਦੇ ਨੇ ਘਰਦਿਆਂ ਨੂੰ।
ਤੂੰ ਇੱਕ ਵਾਰ ਮੇਰੀ ਭੈਣ ਨੂੰ ਮਿਲ ਕੇ ਵੇਖੀ, ਫੇਰ ਪੁੱਛਦਾ ਮੈਂ ਤੈਨੂੰ ਵੀ ਹਾਂ ਗੱਲ ਕਰਨੀ ਕਿੰਨੀ ਕੁ ਸੌਖੀ ਹੁੰਦੀ ਹੈ।
ਕਿਉਂ ਤੁਸੀਂ ਭੈਣ ਤੋਂ ਡਰੀ ਜਾਂਦੇ ਹੋ? ਨਾਲੇ ਭੈਣਾਂ ਨੂੰ ਤਾਂ ਇਹ ਹੁੰਦਾ ਵੀ ਮੇਰੇ ਵੀਰੇ ਦਾ ਘਰ ਵਸ ਜੇ, ਤੇ ਤੁਸੀਂ ਪਤਾ ਨਹੀਂ ਕਿਹੜੀ ਗੱਲ ਤੋਂ ਡਰ ਰੱਖੀ ਜਾਂਦੇ ਹੋਗੇ।
ਉਹ ਇਹ ਗੱਲ ਨਹੀਂ ਹੈਗੀ ਵੀ ਉਹਨੂੰ ਮੇਰੇ ਘਰ ਵਸਣ ਦੀ ਕੋਈ ਖੁਸ਼ੀ ਨਹੀਂ ਹੈਗੀ, ਪਰ ਉਹਨੂੰ ਆਹ ਲਵ ਮੈਰਿਜ ਵਾਲੇ ਚੱਕਰਾਂ ਤੋਂ ਜ਼ਰੂਰ ਹੈਗੀ ਆ ਪ੍ਰੋਬਲਮ।
ਫਿਰ ਤੁਸੀਂ ਲਵ ਮੈਰਿਜ ਨਾ ਸ਼ੋਅ ਕਰਿਓ, ਤੁਸੀਂ ਉੱਦਾਂ ਦਿਖਾ ਦਿਓ ਵੀ ਹਾਂ ਮੈਂ ਕੁੜੀ ਨੂੰ ਕਦੇ ਦੇਖਿਆ ਸੀਗਾ ਤੇ ਮੈਨੂੰ ਉਹ ਪਸੰਦ ਆ ਗਈ। ਬਾਕੀ ਸਾਡੀ ਕਿਹੜਾ ਕੋਈ ਇਦਾਂ ਦੀ ਲਵ ਮੈਰਿਜ ਹੈਗੀ ਆ।
ਚੱਲ ਕੋਈ ਨਾ, ਕਰ ਲੂੰਗਾ ਗੱਲ।
ਕਦੋਂ ਕਰੋਗੇ? ਸਿਆਪਾ ਤਾਂ ਉਹੀ ਆ। ਚੱਲ ਠੀਕ ਹੈ, ਭੈਣ ਨਹੀਂ ਮੰਨਦੀ ਨਾ ਤੁਹਾਡੀ, ਜੀਜੇ ਨੂੰ ਪੁੱਛ ਲਓ ਫਿਰ।
ਉਹ ਨਾ ਨਾ, ਉਹ ਇੰਨੇ ਵਾਲਾ ਕਿੱਥੇ ਆ ਵਿਚਾਰਾ, ਉਹ ਤਾਂ ਜੇ ਇਹੋ ਜਿਹੀ ਗੱਲ ਛੇੜੂਗਾ ਵੀ ਨਾ, ਐ ਨਹੀਂ ਪਤਾ ਭੈਣ ਨੇ ਗਲ ਪੈ ਜਾਣਾ ਉਹਦੇ।
ਪਤਾ ਨਹੀਂ ਕੀ ਤੁਹਾਨੂੰ ਇੰਨਾ ਭੈਣ ਦਾ ਡਰ ਆਗਾ, ਭੈਣ ਨਹੀਂ ਪਤਾ ਨਹੀਂ ਕੀ ਹੋ ਗਈ ਜਿਹੜਾ ਇੰਨਾ ਖੌਫ ਹੈ ਉਹਦਾ।
ਤੈਨੂੰ ਨਹੀਂ ਪਤਾ, ਵਿਆਹ ਤੋਂ ਪਹਿਲਾਂ ਉਹਦਾ ਸੁਭਾਅ ਇਹੋ ਜਿਹਾ ਸੀਗਾ, ਉਹ ਤਾਂ ਬੇਬੇ ਬਾਪੂ ਨੂੰ ਨਹੀਂ ਛੇਤੀ ਬੋਲਣ ਦਿੰਦੀ ਸੀ, ਮੈਨੂੰ ਤਾਂ ਫਿਰ ਵੀ ਬੋਲਣ ਹੀ ਕੀ ਦੇਣਾ ਉਹਨੇ।
ਫਿਰ ਮੈਨੂੰ ਲੱਗਦਾ ਨਾ ਘਰ ਦੇ ਵਿੱਚ ਭੈਣ ਦੀ ਹੀ ਚੱਲਦੀ ਹੈ ਤੁਹਾਡੀ, ਤੁਹਾਡੀ ਕਾਹਨੂੰ ਚੱਲਦੀ ਹੈਗੀ?
ਉਹ ਨਾ ਨਾ, ਚੱਲਣ ਤਾਂ ਉਸ ਤੋਂ ਬਾਅਦ ਤੇਰੀ ਵੀ ਲੱਗ ਜੂ ਜਦੋਂ ਘਰ ਚ ਆ ਗਈ।
ਪਤਾ ਨਹੀਂ ਕਿੱਦੇ ਲੈ ਕੇ ਜਾਏਗਾ। ਮੈਨੂੰ ਤਾਂ ਉਸ ਦਿਨ ਦੀ ਇੰਨੀ ਜ਼ਿਆਦਾ ਉਡੀਕ ਹੈ ਵੀ ਜਿਸ ਦਿਨ ਤੂੰ ਮੇਰੇ ਘਰੇ ਬਰਾਤ ਲੈ ਕੇ ਆਏਂਗਾ ਤੇ ਮੈਨੂੰ ਵਿਆਹ ਕੇ ਲੈ ਕੇ ਜਾਏਂਗਾ।
ਅੱਛਾ ਜੀ, ਲੈ ਫਿਰ ਹੁਣ ਤੂੰ ਤਿਆਰੀ ਕਰ ਲੈ, ਗੱਲ ਮੈਂ ਥੋੜੇ ਦਿਨਾਂ ਚ ਕਰ ਲੈਣੀ ਹੈ ਤੇ ਥੋੜੇ ਦਿਨਾਂ ਚ ਵਿਆਹ ਵੀ ਰੱਖ ਹੀ ਲੈਣਾ ਹੁਣ।
ਬਸ ਕਰੋ, ਝੂਠੀਆਂ ਖੁਸ਼ੀਆਂ ਦੇ ਰਹੇ ਹੋਗੇ। ਭੈਣ ਤੋਂ ਭੈਣ ਕੋਲ ਤਾਂ ਗੱਲ ਹੁੰਦੀ ਨਹੀਂ ਹੈ ਕਿ ਤੁਹਾਡੇ ਤੋਂ ਕਹਿੰਦੇ ਵਿਆਹ ਕੇ ਲੈ ਜਾਊਂਗਾ।
ਉਹ ਲੈ, ਹੁਣ ਇੰਨਾ ਕੁ ਵੀ ਯਕੀਨ ਨਹੀਂ ਹੈਗਾ ਮੇਰੇ ਤੇ?
ਯਕੀਨ ਤਾਂ ਬਹੁਤ ਜ਼ਿਆਦਾ ਗਾ, ਪਰ ਮੈਨੂੰ ਪਤਾ ਨਾ ਵੀ ਤੁਸੀਂ ਕਿੰਨਾ ਡਰਦੇ ਹੋ ਆਪਣੀ ਭੈਣ ਤੋਂ, ਨਹੀਂ ਗੱਲ ਹੋਣੀ ਤੁਹਾਡੇ ਤੋਂ।
ਉਹ ਯਾਰ ਥੋੜਾ ਜਿਹਾ ਤਾਂ ਹੋ ਹੀ ਜਾਂਦਾ, ਜਦੋਂ ਕੋਈ ਘਰ ਦੇ ਵਿੱਚ ਇਹੋ ਜਿਹਾ ਬੰਦਾ ਹੁੰਦਾ ਨਾ, ਹੁਣ ਜਿਹਦੇ ਸਾਹਮਣੇ ਕੋਈ ਨਹੀਂ ਬੋਲ ਸਕਦਾ ਹੁੰਦਾ, ਉਹਦੇ ਬੰਦੇ ਨਾਲ ਉਹਦੇ ਸਾਹਮਣੇ ਹੀ ਬੰਦਾ ਨਰਵਸ ਹੁੰਦਾ ਹੁੰਦਾ। ਹੁਣ ਬੇਬੇ ਬਾਪੂ ਦੀ ਗੱਲ ਹੈ, ਉਹਨਾਂ ਸਾਹਮਣੇ ਤਾਂ ਮੈਂ ਕਿਤੇ ਨਹੀਂ ਐਵੇਂ ਸੰਗਿਆ ਹੈਗਾ ਕੋਈ ਗੱਲ ਕਰਨ ਲੱਗਾ। ਉਹਨਾਂ ਨੂੰ ਤਾਂ ਮੈਂ ਅੱਜ ਦੱਸ ਦਿਆਂ ਵੀ ਮੈਨੂੰ ਕੋਈ ਕੁੜੀ ਪਸੰਦ ਹੈ।
ਫਿਰ ਭੈਣ ਤੋਂ ਕੀ ਸੰਗ ਹੈ ਤੁਹਾਨੂੰ ਦੱਸ?
ਉਹ ਸੰਗ ਨਹੀਂ ਹੈਗੀ।
ਬੋਲ ਕੇ ਨਹੀਂ ਨਾ ਕਹਿ ਸਕਦੇ, ਲਿਖ ਕੇ ਰੱਖ ਦੋ, ਭੈਣ ਆਪੇ ਪੜ੍ਹ ਲੇਗੀ। ਫਿਰ ਹੋਰ ਕੀ ਕਰ।
ਜਵਾਬ ਤਾਂ ਉਹਦਾ ਫੇਰ ਵੀ ਮੂਹਰੋਂ ਉਹੀ ਹੋਣਾ, ਚਾਹੇ ਲਿਖ ਕੇ ਰੱਖ ਦਿਆਂ ਚਾਹੇ ਬੋਲ ਕੇ ਕਹਿ ਦਿਆਂ।
ਬਸ ਫਿਰ ਮੈਨੂੰ ਉਮੀਦ ਨਹੀਂ ਲੱਗਦੀ ਹੈਗੀ ਵੀ ਤੁਸੀਂ ਮੈਨੂੰ ਵਿਆਹ ਕੇ ਲੈ ਕੇ ਜਾਓਗੇ। ਮੈਂ ਤਾਂ ਘਰਦਿਆਂ ਨਾਲ ਆਪੇ ਗੱਲ ਕਰ ਲੈਣੀ ਆ ਵੀ ਜੇ ਤੁਹਾਨੂੰ ਕੋਈ ਮੁੰਡਾ ਪਸੰਦ ਆਉਂਦਾ ਨਾ, ਵਿਆਹ ਕਰ ਦੋ।
ਲੈ ਐਵੇਂ ਕਿਵੇਂ ਮੁੰਡਾ ਪਸੰਦ ਆਉਂਦਾ, ਕਿਹੜੀ ਗੱਲ ਕਰਦੀ ਐ?
ਹੋਰ ਫਿਰ ਏਦਾਂ ਹੀ ਕਰਨਾ ਪੈਣਾ ਜਨਾਬ, ਤੁਸੀਂ ਤਾਂ ਨਹੀਂ ਮੰਨਦੇ ਹੈਗੇ, ਤੁਹਾਡੀ ਤਾਂ ਭੈਣ ਦਾ ਹੀ ਇੰਨਾ ਖੌਫ ਆਗਾ ਬਈ, ਹੁਣ ਮੈਂ ਦੱਸ ਕੀ ਕਵਾਂ।
ਹੂੰ, ਐਂ ਕਰਦਾ ਫਿਰ, ਲੈ ਗੱਲ ਹੁਣ ਪੱਕੀ ਐ, ਮੈਂ ਅੱਜ ਹੀ ਸ਼ਾਮ ਨੂੰ ਭੈਣ ਨਾਲ ਗੱਲ ਕਰਦਾ, ਫੇਰ ਦੇਖਦਾ ਉਹ ਕੀ ਜਵਾਬ ਦਿੰਦੀ ਐ ਅੱਗੇ ਤੋਂ।
ਪਹਿਲਾਂ ਮੈਨੂੰ ਕੋਰੇ ਕਾਗਜ਼ ਤੇ ਲਿਖ ਕੇ ਦਿਓ ਵੀ ਤੁਸੀਂ ਮੇਰੇ ਨਾਲ ਵਿਆਹ ਕਰਾ ਰਹੇ ਹੋ।
ਅੱਛਾ, ਹੁਣ ਕੋਰੇ ਕਾਗਜ਼ ਤੇ ਵੀ ਲਿਖ ਕੇ ਦੇਣਾ ਪਊਗਾ?
ਲਿਖ ਕੇ ਦੇਣਾ ਪਊਗਾ। ਕੱਲ੍ਹ ਨੂੰ ਜੇ ਤੁਸੀਂ ਮੁੱਕਰ ਗਏ, ਮੇਰੀ ਤਾਂ ਜ਼ਿੰਦਗੀ ਖਰਾਬ ਹੋ ਜਾਊ ਫਿਰ ਤੁਹਾਡੇ ਚੱਕਰ 'ਚ। ਜਿਹੜੀ ਹੁਣ ਤੱਕ ਮੈਂ ਕੁਆਰੀ ਬੈਠੀ ਆਂਗੀ, ਪੰਜ ਸਾਲ ਹੋ ਗਏ ਆਪਣੀ ਗੱਲ ਚੱਲਦਿਆਂ ਨੂੰ, ਪਰ ਪੰਜਾਂ ਸਾਲਾਂ ਦੇ ਵਿੱਚ ਨਾ ਤੁਸੀਂ ਇੱਕ ਵਾਰ ਵੀ ਨਹੀਂ ਭੈਣ ਨਾਲ ਗੱਲ ਕੀਤੀ।
ਤੈਨੂੰ ਤੇ ਤੈਨੂੰ ਕੀ ਲੱਗਦਾ ਮੈਂ ਤੇਰੇ ਤੋਂ ਬਿਨਾਂ ਫਿਰ ਕਿਸੇ ਹੋਰ ਨਾਲ ਕਰਾ ਲੂੰਗਾ? ਕਦੇ ਵੀ ਨਹੀਂ ਹੋ ਸਕਦਾ।
ਮਾਰ ਨਹੀਂ ਦਊਂਗੀ ਤੁਹਾਨੂੰ, ਕਰਵਾ ਕੇ ਦੇਖ ਲਓ, ਨਾਲੇ ਭੈਣ ਨੂੰ ਕਹਿ ਦੋ ਵੀ ਕਿਸੇ ਹੋਰ ਨਾਲ ਕਰ ਦੇ।
ਉਹ ਨਹੀਂ, ਥੋੜਾ ਯਕੀਨ ਵੀ ਰੱਖੀਦਾ ਹੁੰਦਾ। ਮੈਂ ਜੇ ਕਰਾਉਣਾ ਹੁੰਦਾ ਨਾ, ਹੁਣ ਤੱਕ ਕਿੱਦੇ ਦਾ ਕਿਸੇ ਹੋਰ ਨਾਲ ਕਰਾ ਲਿਆ ਹੁੰਦਾ। ਤੇਰੇ ਪਿੱਛੇ ਪੰਜ ਸਾਲ ਥੋੜੀ ਗੱਲ ਨਹੀਂ ਸੀ ਫਿਰ।
ਚੱਲ ਚੰਗਾ, ਖਾਈਏ ਪੀਏ ਹੁਣ ਕੁਛ ਕਿ ਇੱਥੇ ਬੈਠੇ ਹੀ ਗੱਲਾਂ ਕਰਨੀਆਂ ਨੇ?
ਮੇਰਾ ਤਾਂ ਅੱਧਾ ਨਾ ਗੱਲਾਂ ਨਾਲ ਹੀ ਢਿੱਡ ਭਰ ਜਾਂਦਾ।
ਹਾਂ ਹਾਂ, ਤੁਹਾਡਾ ਭਰ ਜਾਂਦਾ, ਪਰ ਮੈਨੂੰ ਬੜੀ ਭੁੱਖ ਲੱਗੀ ਹੈਗੀ।
ਚੱਲ।
ਪਤਾ ਨਹੀਂ ਤੁਹਾਨੂੰ ਇੰਨੀਆਂ ਗੱਲਾਂ ਕੀ ਪਸੰਦ ਆਉਂਦੀਆਂ ਨੇ ਜਿਹੜਾ ਮਿੰਟਾਂ 'ਚ ਹੀ ਗੱਲਾਂ ਨਾਲ ਢਿੱਡ ਭਰ ਜਾਂਦਾ ਤੁਹਾਡਾ।
ਅੱਛਾ ਜੀ, ਤੁਸੀਂ ਨਾਲ ਹੋਵੋ ਤੇ ਸਾਡਾ ਗੱਲਾਂ ਨਾਲ ਢਿੱਡ ਨਾ ਭਰੇ, ਹੋ ਸਕਦਾ ਹੈ?
ਹੂੰ।
ਹਾਂ, ਪਤਾ ਨਹੀਂ ਕਿੱਥੇ ਗਿਆਗਾ, ਮੈਨੂੰ ਤੜਕੇ ਦਾ ਲੈਕਚਰ ਦੇਣ ਲੱਗਿਆ ਪਿਆ, ਤਿਆਰ ਹੋ ਜਾ, ਤਿਆਰ ਹੋ ਜਾ। ਕਦੋਂ ਦੀ ਤਿਆਰ ਹੋਈ ਬੈਠੀ ਆ, ਬਿੰਦ ਲੇਟ ਹੋ ਜਾ, ਬੁੜਬੁੜ ਕਰੀ ਜਾਊ ਸਾਰਾ ਦਿਨ। ਆ ਗਏ ਤੁਸੀਂ? ਮੈਂ ਕਦੋਂ ਦੀ ਬੈਠੀ ਆਂਗੀ ਤਿਆਰ ਹੋਈ, ਸਾਰੇ ਮੈਂ ਕੰਮ ਧੰਦੇ ਨਿਬੇੜ ਲਿਆ ਘਰ ਤੇ। ਕਿੱਥੇ ਗਏ ਸੀਗੇ ਤੁਸੀਂ?
ਬਾਬਾ ਗੁਰੂ, ਮੈਂ ਆੜ੍ਹਤੀਏ ਕੋਲੇ ਗਿਆ ਸੀ ਪੈਸੇ ਫੜਨ।
ਕਮਾਲ, ਜਦੋਂ ਜਾਣਾ ਹੁੰਦਾ ਤੁਹਾਨੂੰ ਮੌਕੇ ਤੇ ਆੜ੍ਹਤੀਆ ਯਾਦ ਆਉਂਦਾਗਾ, ਪਹਿਲਾਂ ਨਹੀਂ ਪੈਸੇ ਫੜ ਸਕਦੇ ਹੁੰਦੇਗੇ?
ਆਪਣੇ ਜੱਟਾਂ ਦੇ ਤਾਂ ਆੜ੍ਹਤੀ ਹੀ ਕੰਮ ਆਉਂਦੇ ਹੁੰਦੇ ਆ ਮੌਕੇ ਤੇ।
ਮੌਕੇ ਤੇ ਆੜ੍ਹਤੀਏ ਕੰਮ ਆਉਂਦੇ ਹੁੰਦੇ ਨੇ, ਉਹ ਅੱਗੇ ਪਿੱਛੇ ਵੀ ਕੰਮ ਆ ਜਾਂਦੇ ਹੁੰਦੇ ਨੇ।
ਸਾਰਿਆਂ ਨੂੰ ਬੋਲੀ ਜਾਂਦੀ ਰਹਿੰਦੀ।
ਕੱਲ ਤੁਸੀਂ ਸਾਰਾ ਦਿਨ ਵਿਹਲੇ ਸੀ, ਕੱਲ ਜਾ ਆਉਂਦੇ ਆੜ੍ਹਤੀਏ ਕੋਲੇ। ਅੱਜ ਹੁਣ ਜਾਵਾਂਗੇ ਤੇ ਸਾਰੀ ਦਿਹਾੜੀ ਫੁੱਟ ਜਾਣੀ ਹੈਗੀ, ਐਡੀ ਲਾਈਨ ਲੱਗੀ ਹੁੰਦੀ ਹੈ ਡਾਕਟਰ ਦੇ।
ਉਹ ਤੂੰ ਟੈਨਸ਼ਨ ਨਾ ਲੈ, ਮੈਂ ਆਉਂਦਾ ਹੋਇਆ ਨਾ ਨੰਬਰ ਲਵਾ ਆਇਆ ਸੀਗਾ।
ਨੰਬਰ ਤਾਂ ਹੋਰ ਜਾਂਦੇ ਨੂੰ ਐਂ ਕਰੀ, ਐਮਰਜੈਂਸੀ ਫੀਸ ਭਰਦੀ ਪਈ, ਮੈਥੋਂ ਨਹੀਂ ਉੱਥੇ ਬੈਠਿਆ ਜਾਣਾ ਹੈਗਾ।
ਉਹ ਕੋਈ ਗੱਲ ਨਹੀਂ, ਹੁਣ ਚੱਲੀਏ ਆਪਾਂ ਕਿ ਲੜੀ ਜਾਏਗੀ?
ਆਹੋ ਚੱਲਦੇ ਆ। ਨਾਲੇ ਮੈਂ ਇਹ ਕਹਿਨੀ ਆਗੀ, ਮੈਂ ਕਿਹਾ ਵੀ ਨਾਲੇ ਮੈਂ ਕੱਪੜੇ ਵੀ ਲਈ ਆਉਂਗੀ, ਮੌਸਮ ਚੇਂਜ ਹੋ ਰਿਹਾਗਾ, ਮੁੜ ਕੇ ਡੇਲੀ ਕਿੱਥੇ ਸ਼ਹਿਰ ਜਾਇਆ ਜਾਂਦਾਗਾ।
ਉਹ ਲਿਆਈ ਬਾਬਾ ਗੁਰੂ, ਹੁਣ ਤੁਰਤਾ ਪੈ।
ਹਾਂ ਚਲੋ।
ਤੇ ਆਪਣਾ ਆਧਾਰ ਕਾਰਡ ਵਗੈਰਾ ਚੱਕ ਲਿਆ ਸੀਗਾ?
ਹਾਂਜੀ, ਉਹ ਤਾਂ ਮੈਂ ਲਿਫਾਫੇ 'ਚ ਕਦੋਂ ਦਾ ਪਾ ਕੇ ਰੱਖਿਆ ਹੋਇਆਗਾ। ਮੈਂ ਤਾਂ ਸਵੇਰੇ ਸੰਦੇਹਾਂ ਦੀ ਉੱਠ ਕੇ ਕੰਮ ਨਿਬੇੜੀ ਬੈਠੀ, ਕਮ ਸੇ ਕਮ ਬੰਦਾ ਦੱਸ ਕੇ ਤਾਂ ਜਾਵੜੇ ਵੀ ਮੈਂ ਇੱਥੇ ਚੱਲਿਆਗਾ।
ਤੂੰ ਤਾਂ ਉੱਠੀ ਆ ਪੰਜ ਵਜੇ ਤੇ ਮੈਂ ਚਾਰ ਵਜੇ ਦੇ ਤਾਂ ਉੱਠੇਗਾ। ਤੂੰ ਮੈਨੂੰ ਵਿਹਲਾ ਹੀ ਸਮਝਦੀ ਹੁੰਦੀ ਆ?
ਚਾਰ ਵਜੇ ਕਿਹੜਾ ਤੈਨੂੰ ਆੜਤੀਆ ਮਿਲ ਗਿਆ ਸੀਗਾ ਵੀ ਉਹ ਗੁੱਟੀਆਂ ਗਿਣ ਕੇ ਰੱਖੀ ਬੈਠਾ ਸੀ? ਦੁਕਾਨ ਤਾਂ ਉਹਨੇ ਨੌ ਵਜੇ ਦਸ ਵਜੇ ਖੋਲੀ ਹੋਣੀ।
ਉਹ ਖੇਤ ਵੀ ਗੇੜਾ ਗੂੜਾ ਮਾਰ ਕੇ ਆਉਣਾ ਹੁੰਦਾਗਾ।
ਪਤਾ ਨੀ ਖੇਤ ਇਹੋ ਜਿਹੇ ਕਿਹੜੇ ਕੰਮ ਨੇ ਤੇਰੇ ਜਿਹੜੇ ਰੋਜ਼ ਹੀ ਨਹੀਂ ਨਿਪਟਦੇ ਹੈਗੇਗੇ।
ਤੁਹਾਨੂੰ ਕੀ ਪਤਾ। ਹੁਣ ਚੱਲੀਏ?
ਚੱਲ।
ਬੋਲੀ ਜਾਂਦੀ ਰਹਿੰਦੀ ਹੈ ਸਾਰਾ ਦਿਨ। ਗਗਨ, ਆਪਾਂ ਨੂੰ ਨਾ ਇੱਥੇ ਆਇਆ ਨੂੰ ਘੰਟਾ ਡੇਢ ਘੰਟਾ ਹੋ ਗਿਆ, ਹੁਣ ਤਾਂ ਡਾਕਟਰ ਬਹਿ ਗਿਆ ਹੋਣਾ, ਤੇ ਆਪਾਂ ਚੱਲੀਏ ਨਾ?
ਹਾਂਜੀ। ਮ- ਹਜੇ ਕਿੱਥੇ ਜੀ, ਆਪਾਂ ਤਾਂ ਧੁੱਪੇ ਜੇ ਬਹਿੰਦੇ ਆ ਨਾ।
ਉਹ ਕਾਫੀ ਟਾਈਮ ਹੋ ਗਿਆ। ਤੇ ਆਪਣਾ ਸੱਚ ਪਰਚੀ ਦਾ ਕਿੰਨਾ ਨੰਬਰ ਸੀਗਾ?
ਹਾਂ ਵੈਸੇ ਨੰਬਰ ਤਾਂ ਤੇਰਵਾਂ ਹੀ ਸੀਗਾ।
ਤੇਰਵਾਂ।
ਅਹ,
ਫਿਰ ਐਵੇਂ ਕਰਦੇ ਆ, ਆਪਾਂ ਪੰਦਰਾਂ ਕੁ ਮਿੰਟ ਹੋਰ ਰੁਕ ਜਾਂਦੇ ਹਾਂ, ਪੰਦਰਾਂ ਵੀਹ ਮਿੰਟ ਨਾ।
ਹਾਂ
ਉੱਥੇ ਵੀ ਕੀ ਕਰਾਂਗੇ, ਭੀੜ ਭੜੱਕਾ ਵਾਲਾ ਗਾ, ਇੱਥੇ ਚੱਲ ਬੈਠੇ ਆ।
ਹੂੰ, ਦੇਖੀ ਉਹ ਕਿੰਨੀ ਸੋਹਣੀ ਲੋਕੇਸ਼ਨ, ਉਧਰ ਨੂੰ ਚੱਲ ਕੇ ਆਉਣੀ।
ਹਾਂ,
ਉਹ ਕਿਹੜਾ ਤੁਸੀਂ ਮੈਨੂੰ ਲੈ ਕੇ ਆਉਣੇ ਹੋ, ਬਹਾਨੇ ਨਾਲ ਆ ਗਈ ਅੱਜ। ਚੱਲ।
ਉਹ ਕੋਟੀ ਕੂਟੀ ਤਾਂ ਪਾ ਲਿਆਂਦੀ, ਤੈਨੂੰ ਪਤਾ ਇੰਨੀ ਠੰਡ ਹੈ।
ਉਹ ਮੈਨੂੰ ਐ ਸੀਗਾ ਵੀ ਧੁੱਪ ਆ ਗਈ।
ਆ ਫੋਨ ਕਿਹਦਾ ਆਈ ਜਾਂਦਾ? ਹੈਲੋ, ਹਾਂ, ਨਾ ਨਾ,
ਇਹ ਕੁੜੀ ਕੌਣ ਆ ਪ੍ਰਗਟ ਨਾਲ?
ਓਏ ਆ ਜਾ, ਕੀ ਕਰਨ ਲੱਗੀ?
ਅ, ਹਾਂਜੀ ਹਾਂਜੀ ਚਲੋ।
ਫੋਨ ਆਇਆ ਸੀਗਾ।
ਅੱਛਾ। ਹੋ ਹੋ
ਉਹ ਗੱਡੀ ਚੋਂ ਕੱਪੜਿਆਂ ਵਾਲਾ ਲਿਫਾਫਾ ਜਿਹਾ ਕੱਢ ਲਿਆਉਂਦੀ।
ਉਹ ਤੁਸੀਂ ਕੱਢ ਕੇ ਧਰ ਜਿਓ ਜਾਂਦੇ ਜਾਂਦੇ, ਕੋਈ ਨਾ। ਚਾਹ ਬਣਾਵਾਂ ਤੁਹਾਡੇ ਵਾਸਤੇ, ਪੀਓਗੇ?
ਉਹ ਚਾਹ ਤਾਂ ਬਸ, ਮੈਂ ਕਦੋਂ ਦਾ ਦੇਖੀ ਜਾਂਦਾ ਤੇਰੇ ਕੰਨੀ, ਤੇ ਤੂੰ ਐਂ ਕਿਉਂ ਮੂੰਹ ਜਿਹਾ ਬਣਾਇਆ ਹੈਗਾ?
ਹਾਂ। ਕੀ? ਨਹੀਂ ਨਹੀਂ, ਉਹ ਤਾਂ ਉੱਥੇ ਟਾਈਮ ਬਾਹਲਾ ਲੱਗ ਗਿਆ ਨਾ, ਤੁਹਾਨੂੰ ਪਤਾ ਮੈਨੂੰ ਇਕੱਠ ਤੋਂ ਘਬਰਾਹਟ ਜੀ ਹੁੰਦੀ ਆ, ਮੈਂ ਬੈਠ ਨਹੀਂ ਸਕਦੀ ਯਾਰ ਜ਼ਿਆਦਾ ਟਾਈਮ।
ਪਹਿਲਾਂ ਤਾਂ ਕਦੇ ਘਬਰਾਹਟ ਹੋਈ ਨਹੀਂ ਤੈਨੂੰ।
ਨਹੀਂ ਨਹੀਂ, ਤੁਹਾਨੂੰ ਹੀ ਲੱਗਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ।
ਉਹ ਜੇ ਕੁਛ ਦੁਖਦਾ ਨਾ ਮੈਨੂੰ ਦੱਸ ਦੇ।
ਅ, ਬਸ ਮੈਂ ਦਵਾਈ ਲੈ ਕੇ ਨਾ ਦੋ ਘੰਟੇ ਰੈਸਟ ਕਰ ਲੈਂਦੀ ਆ। ਜੇ ਚਾਹ ਪੀਣੀ ਆ ਤਾਂ ਤੁਸੀਂ ਦੱਸ ਦਿਓ, ਮੈਂ ਬਣਾ ਦਿੰਨੀ ਆ।
ਕੋਈ ਗੱਲ ਨਹੀਂ, ਚਾਹ ਰਹਿਣ ਦੇ, ਤੂੰ ਰੈਸਟ ਕਰ ਲੈ।
ਠੀਕ ਆ ਜੀ।
ਚੱਲ ਠੀਕ ਹੈ।
ਠੀਕ ਹੈ। ਪ੍ਰਗਟ ਨਾਲ ਕੁੜੀ ਕੌਣ ਹੋ ਸਕਦੀ ਆ? ਉਹ ਕਿਹਨੂੰ ਲਈ ਫਿਰਦਾ ਸੀ ਪਾਰਕ 'ਚ? ਮੈਨੂੰ ਉਹਦੇ ਤੋਂ ਇਹ ਉਮੀਦ ਨਹੀਂ ਸੀ ਵੀ ਉਹ ਇਹ ਸਭ ਕੁਝ ਕਰੂਗਾ। ਐਂ ਕਿਵੇਂ ਮੈਂ ਕਰਦੀ ਹਾਂ ਉਹਦੇ ਨਾਲ ਗੱਲ।
ਸਤਿ ਸ੍ਰੀ ਅਕਾਲ ਤਾਂ ਛੱਡ, ਤੂੰ ਤੂੰ ਮੈਨੂੰ ਇਹ ਦੱਸ, ਉਹ ਪਾਰਕ 'ਚ ਕੁੜੀ ਕੌਣ ਸੀਗੀ ਤੇਰੇ ਨਾਲ? ਮੈਨੂੰ ਝੂਠ ਬੋਲਦਾਗਾ? ਮੈਂ ਤੇਰੇ ਵੀਰੇ ਨਾਲ ਅੱਜ ਦਵਾਈ ਲੈਣ ਆਈ ਸੀਗੀ। ਦੱਸ ਕੌਣ ਸੀ ਉਹ? ਮੈਂ ਤੈਨੂੰ ਆਪਦੇ ਅੱਖੀਂ ਵੇਖਿਆ। ਮੇਰੀ ਗੱਲ ਸੁਣ ਲਾ, ਮੈਨੂੰ ਨਹੀਂ ਪਤਾ ਸਹੇਲੀ ਸੁਹੇਲੀ ਦਾ। ਮੈਂ ਨਾ ਤੇਰੇ ਵਾਸਤੇ ਕੁੜੀ ਵੇਖ ਰੱਖੀ ਆ ਤੇ ਆ ਲਵ ਮੈਰਿਜ ਵਾਲਾ ਕੀੜਾ ਉਹਦੇ ਦਿਮਾਗ ਚੋਂ ਕੱਢ ਦੇ। ਆ ਗਈ ਸਮਝ? ਤੇਰੀ ਲਵ ਮੈਰਿਜ ਨਹੀਂ ਮੈਂ ਹੋਣ ਦਿੰਦੀ। ਮੈਨੂੰ ਕੁਛ ਨਹੀਂ ਪਤਾ, ਬਸ ਮੈਂ ਤੈਨੂੰ ਕਹਿਤਾ ਤਾਂ ਕਹਿਤਾ। ਨਾਲੇ ਨਾ ਆ ਜਿਹੜਾ ਤੂੰ ਜਲੂਸ ਕੱਢਦਾ ਫਿਰਦਾ, ਪਾਰਕਾਂ 'ਚ ਘੁੰਮਦਾ ਫਿਰਦਾ ਲੈ ਕੇ ਨਾ, ਕੱਲ ਨੂੰ ਜੇ ਕੋਈ ਉਨੀ ਕੀ ਗੱਲ ਹੋ ਗਈ, ਮੈਂ ਤੇਰੇ ਨਾਲ ਨਹੀਂ ਖੜਨਾ। ਨਾ ਤੈਨੂੰ ਕੀ ਲੱਗਿਆ ਸੀਗਾ ਸਾਨੂੰ ਕੁਛ ਪਤਾ ਹੀ ਨਹੀਂ ਲੱਗਦਾ?
ਪਰ ਭੈਣੇ, ਅਸੀਂ ਤਾਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ। ਮੈਂ ਮੰਨਦਾ ਤੇਰੀ ਗੱਲ ਨੂੰ ਵੀ ਹਾਂ ਚਲੋ ਮੈਂ ਤੈਨੂੰ ਦੱਸੇ ਤੋਂ ਬਿਨਾਂ ਆਹ ਸਾਰਾ ਕੁਝ ਕੀਤਾ ਹੈਗਾ, ਪਰ ਇਹ ਸਾਡਾ ਐਵੇਂ ਦਾ ਕੋਈ ਇਰਾਦਾ ਨਹੀਂ ਹੈਗਾ ਵੀ ਜਾਂ ਅਸੀਂ ਕੋਰਟ ਮੈਰਿਜ ਕਰਵਾਈਏ ਜਾਂ ਭੱਜ ਕੇ ਬਾਹਰ ਵਿਆਹ ਕਰਵਾਈਏ। ਕੋਈ ਗੱਲ ਨਹੀਂ, ਅਸੀਂ ਕਰਾਵਾਂਗੇ ਤਾਂ ਸਾਰਾ ਕੁਝ ਰਜ਼ਾਮੰਦੀ ਨਾਲ ਹੀ। ਪਰ ਭੈਣੇ, ਇਹਦੇ ਕੀ ਮਤਲਬ ਬਣਿਆ ਕਿ ਮੈਂ ਕੁੜੀ ਵੇਖ ਰੱਖੀ ਹੈ? ਜਦੋਂ ਮੈਂ ਇਹ ਕੁੜੀ ਨੂੰ ਪਸੰਦ ਕਰਦਾ, ਉਹ ਮੈਨੂੰ ਕਰਦੀ ਹੈ, ਤਾਂ ਉਹ ਕਿੱਧਰ ਜਾਊਗੀ ਫਿਰ? ਉਹ ਨਹੀਂ ਭੈਣੇ, ਇਹੋ ਜਿਹੀ ਗੱਲ ਨਹੀਂ ਹੈਗੀ ਕੋਈ ਵੀ ਮੈਂ ਤੇਰੇ ਤੋਂ ਬਾਹਰ ਹੋ ਕੇ ਚੱਲਾਂ, ਪਰ ਤੈਨੂੰ ਵੀ ਤਾਂ ਸਮਝਣਾ ਚਾਹੀਦਾ ਹੈਗਾ ਨਾ ਵੀ ਮੇਰੀ ਵੀ ਤਾਂ ਜ਼ਿੰਦਗੀ ਦਾ ਸਵਾਲ ਹੈ। ਅਸੀਂ ਇੱਕ ਦੂਜੇ ਨੂੰ ਪਸੰਦ ਕਰਦੇ ਹਾਂ ਤੇ ਇੱਕ ਦੂਜੇ ਤੋਂ ਇਲਾਵਾ ਅਸੀਂ ਹੋਰ ਕਿਸੇ ਨਾਲ ਜ਼ਿੰਦਗੀ ਜਿਉਣ ਬਾਰੇ ਸੋਚ ਵੀ ਕਿਵੇਂ ਸਕਦੇ ਹਾਂ? ਨਹੀਂ ਭੈਣੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਂ ਤੇਰੀ ਇੱਜ਼ਤ ਉਨੀ ਹੀ ਕਰਦਾ ਅੱਜ ਵੀ ਜਿੰਨੀ ਪਹਿਲਾਂ ਕਰਦਾ ਸੀ। ਕੋਈ ਤੇਰੇ ਕਹਿਣੇ 'ਚੋਂ ਬਾਹਰ ਨਹੀਂ ਹੈਗਾ, ਪਰ ਮੈਂ ਤਾਂ ਤੈਨੂੰ ਇਹ ਕਹਿਣਾ ਹੈਗਾ ਵੀ ਇੱਕ ਵਾਰੀ ਫੇਰ ਵੀ ਸੋਚ ਲੈ। ਕੋਈ ਨਾ ਭੈਣੇ, ਕਰਨਾ ਤਾਂ ਮੈਨੂੰ ਉਵੇਂ ਹੀ ਪਊ ਜਿਵੇਂ ਤੂੰ ਕਹੇਂਗੀ, ਫਿਰ ਚਾਹੇ ਇਹਦੇ 'ਚ ਮੇਰੀ ਖੁਸ਼ੀ ਹੋਵੇ ਚਾਹੇ ਨਾ ਖੁਸ਼ੀ ਹੋਵੇ। ਠੀਕ ਹੈ। ਭੈਣ ਨੇ ਤਾਂ ਕਹਿ ਤਾ ਵੀ ਵਿਆਹ ਤਾਂ ਤੇਰਾ ਉੱਥੇ ਹੋਊਗਾ ਜਿੱਥੇ ਅਸੀਂ ਜਾਵਾਂਗੇ। ਹੁਣ ਮੈਂ ਪ੍ਰੀਤ ਨੂੰ ਕੀ ਕਹੂੰਗਾ? ਉਹਨੇ ਵੀ ਨਹੀਂ ਮੇਰਾ ਖਹਿੜਾ ਛੱਡਣਾ, ਕਿਉਂਕਿ ਉਹਨੇ ਵੀ ਤਾਂ ਮੈਨੂੰ ਓਨਾ ਪਿਆਰ ਕੀਤਾ ਨਾ ਜਿੰਨਾ ਉਹਨੂੰ ਮੈਂ ਕਰਦਾ ਸੀ। ਤੇ ਜਦੋਂ ਇਸ ਗੱਲ ਦਾ ਪਤਾ ਲੱਗਿਆ, ਫਿਰ ਤਾਂ ਉਹਨੇ ਤਾਂ ਜੰਮੀ ਟੁੱਟ ਜਾਣਾ। ਜੇ ਹੁਣ ਮੈਂ ਪ੍ਰੀਤ ਨੂੰ ਨਹੀਂ ਛੱਡਦਾ ਤਾਂ ਭੈਣ ਕਹਿੰਦੀ ਹੈ ਵੀ ਸਾਡੇ ਨਾਲੋਂ ਵਰਤਣਾ ਛੱਡਦੀ, ਸਾਨੂੰ ਭੁੱਲ ਜੇ। ਛੱਡ ਮੈਂ ਭੈਣ ਨੂੰ ਵੀ ਨਹੀਂ ਸਕਦਾ, ਉਹ ਵੀ ਮੇਰਾ ਆਪਦਾ ਪਰਿਵਾਰ ਹੈ। ਪ੍ਰੀਤ ਨਾਲ ਗੱਲ ਕਰਕੇ ਵੇਖੂੰ, ਜੇ ਸਮਝ ਗਈ ਤਾਂ ਠੀਕ ਹੈ, ਨਹੀਂ ਫਿਰ ਦੇਖਦੇ ਹਾਂ ਕੀ ਬਣਦਾ।
ਪ੍ਰਗਟ, ਗੱਲ ਕੀ ਹੋ ਗਈ? ਮੈਨੂੰ ਗੱਲ ਤਾਂ ਦੱਸ ਦੇ ਯਾਰ, ਕਿਉਂ ਹੁਣ ਤੱਕ ਚੁੱਪ ਵੱਟੀ ਖੜਾ? ਮੈਨੂੰ ਤਾਂ ਉਹੀ ਟੈਨਸ਼ਨ ਹੋਈ ਜਾਂਦੀ ਹੈਗੀ।
ਯਾਰ ਮੈਨੂੰ ਇਹੀ ਨਹੀਂ ਸਮਝ ਲੱਗ ਰਹੀ ਵੀ ਮੈਂ ਤੇਰੇ ਨਾਲ ਗੱਲ ਕਰਾਂ ਤਾਂ ਕਰਾਂ ਕਿਵੇਂ।
ਗੱਲ ਕੀ ਹੋ ਗਈ? ਘਰੇ ਭੈਣ ਠੀਕ ਹੈ? ਜੀਜਾ ਠੀਕ ਹੈ?
ਸਾਰੇ ਠੀਕ ਹੈ ਬਸ।
ਫਿਰ ਕਿਉਂ ਟੈਨਸ਼ਨ ਪਾਈ ਹੈ ਦਿਮਾਗ ਦੇ ਉੱਤੇ? ਗੱਲ ਦੱਸ ਦੇ ਨਾ ਕੀ ਹੈ।
ਮੈਂ ਤੈਨੂੰ ਕਿਹਾ ਸੀਗਾ ਨਾ ਵੀ ਭੈਣ ਨੇ ਆਪਣੇ ਆਹ ਰਿਸ਼ਤੇ ਬਾਰੇ ਕਦੇ ਨਹੀਂ ਮੰਨਣਾ। ਭੈਣ ਨੂੰ ਆਪਣੇ ਬਾਰੇ ਪਤਾ ਵੀ ਲੱਗ ਗਿਆ।
ਮਤਲਬ ਤੁਸੀਂ ਘਰੇ ਗੱਲ ਕਰ ਲਈ?
ਨਹੀਂ, ਮੈਂ ਨਹੀਂ ਗੱਲ ਕਰੀ।
ਫਿਰ ਐਵੇਂ ਕਿਵੇਂ ਪਤਾ ਲੱਗ ਗਿਆ ਉਹਨਾਂ ਨੂੰ ਕੁਛ?
ਮੈਨੂੰ ਨਹੀਂ ਇਸ ਗੱਲ ਦਾ ਪਤਾ ਵੀ ਉਹਨੂੰ ਕਿਵੇਂ ਪਤਾ ਲੱਗਿਆ, ਪਰ ਉਹਨੂੰ ਪਤਾ ਲੱਗ ਗਿਆ ਵੀ ਆਪਣੇ ਦੋਵਾਂ 'ਚ ਕੁਛ ਚੱਲ ਰਿਹਾ, ਤੇ ਉਹਨੇ ਮੈਨੂੰ ਸਾਫ਼-ਸਾਫ਼ ਸ਼ਬਦਾਂ 'ਚ ਕਹਿਤਾ ਵੀ ਜਿਹੜਾ ਕੁਛ ਚੱਲ ਰਿਹਾ ਨਾ, ਇਹਨੂੰ ਇੱਥੇ ਹੀ ਬੰਦ ਕਰ ਦੇ, ਵਿਆਹ ਤਾਂ ਭੁੱਲ ਜਾ, ਵੀ ਤੂੰ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਬਾਹਰ ਕਿਤੇ ਵੀ ਕਰਵਾ ਦੇ।
ਮਤਲਬ ਕੀ ਹੈ ਵੀ ਸਭ ਕੁਝ ਭੁੱਲ ਜਾ?
ਮਤਲਬ ਤਾਂ ਸਾਫ਼-ਸਾਫ਼ ਹੈ ਪ੍ਰੀਤ, ਵੀ ਆਪਾਂ ਨੂੰ ਐਂ ਸਮਝ ਲੈਣਾ ਚਾਹੀਦਾ ਵੀ ਸ਼ਾਇਦ ਆਪਣਾ ਸਾਥ ਇੱਥੋਂ ਤੱਕ ਹੀ ਲਿਖਿਆ ਸੀ।
ਤੇਰਾ ਦਿਮਾਗ ਖਰਾਬ ਆ ਪ੍ਰਗਟ? ਆਪਾਂ ਨੂੰ ਪੰਜ ਸਾਲ ਹੋ ਗਏ ਇਸ ਰਿਸ਼ਤੇ ਦੇ ਵਿੱਚ, ਤੇ ਹੁਣ ਤੂੰ ਕਹਿ ਰਿਹਾ ਹੈਗਾ ਵੀ ਜਿਵੇਂ ਮੇਰੀ ਭੈਣ ਨੇ ਕਹਿਤਾ ਉਵੇਂ ਕਰ ਦੂੰ, ਇਸ ਰਿਸ਼ਤੇ ਨੂੰ ਭੁੱਲ ਜਾ। ਕੀ ਕਹਿ ਰਿਹਾ ਤੂੰ?
ਮੈਂ ਜੋ ਕਹਿ ਰਿਹਾ ਨਾ ਪ੍ਰੀਤ, ਉਹੀ ਸੱਚ ਹੈ, ਤੇ ਸ਼ਾਇਦ ਇਹ ਸੱਚ ਆਪਾਂ ਨੂੰ ਵੀ ਹੁਣ ਮੰਨ ਲੈਣਾ ਚਾਹੀਦਾ।
ਮਤਲਬ ਹੁਣ ਤੇਰੇ ਲਈ ਤੇਰੀ ਭੈਣ ਜ਼ਰੂਰੀ ਆ, ਮੈਂ ਜ਼ਰੂਰੀ ਨਹੀਂ ਹੈਗੀ। ਜਦ ਤੈਨੂੰ ਪਤਾ ਸੀ ਵੀ ਤੇਰੀ ਭੈਣ ਨੇ ਨਹੀਂ ਮੰਨਣਾ, ਕਿਹਦੇ ਵਾਸਤੇ ਫਿਰ ਇਹ ਰਿਸ਼ਤੇ 'ਚ ਆਏ ਸੀ? ਕਿਉਂ ਮੈਨੂੰ ਹੁਣ ਤੱਕ ਤੂੰ ਖੁਸ਼ੀਆਂ ਦੇ ਰਿਹਾ ਸੀ ਤੇ ਅੱਕ ਕੇ ਤੂੰ ਆ ਮੇਰੇ ਮੂਹਰੇ ਡਿਸੀਜਨ ਰੱਖਤਾ ਵੀ ਭੈਣ ਨਹੀਂ ਮੰਨ ਰਹੀ?
ਦੇਖ ਪ੍ਰੀਤ, ਮੈਂ ਕੋਈ ਆਪਦੀ ਮਰਜ਼ੀ ਨਾਲ ਨਹੀਂ ਕਹਿ ਰਿਹਾ, ਜਾਂ ਇਹ ਡਿਸੀਜਨ ਮੇਰਾ ਨਹੀਂ ਸੀ ਹੈਗਾ। ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਤੈਨੂੰ ਭੈਣ ਦੇ ਸੁਭਾਅ ਦਾ ਨਹੀਂ ਪਤਾ, ਉਹੀ ਗੱਲ ਹੈ।
ਫਿਰ ਜਦੋਂ ਤੈਨੂੰ ਪਤਾ ਵੀ ਤੇਰੀ ਭੈਣ ਦਾ ਸੁਭਾਅ ਕਿਵੇਂ ਦਾ, ਮੇਰੇ ਨਾਲ ਕਿਉਂ ਰਿਲੇਸ਼ਨ 'ਚ ਆਇਆ? ਕਾਹਦੇ ਵਾਸਤੇ ਮੇਰੀ ਜ਼ਿੰਦਗੀ ਖਰਾਬ ਕੀਤੀ ਹੈ?
ਪਰ ਹੁਣ ਕਿਹੜਾ ਆਪਣਾ ਕੋਈ ਵਿਆਹ ਹੋ ਗਿਆ ਸੀ ਜਾਂ ਆਪਣੇ ਕੋਈ ਜਵਾਕ ਹੋ ਗਈ ਸੀ?
ਪਰ ਠੀਕ ਹੈ, ਠੀਕ ਹੈ, ਵਧੀਆ ਗੱਲ ਆ, ਵਾਓ, ਬਹੁਤ ਸੋਹਣੀ ਗੱਲ ਆ।
ਆਪਾਂ ਇੱਥੋਂ ਵੀ ਤਾਂ ਮੂਵ ਔਨ ਹੋ ਸਕਦੇ ਹਾਂ ਨਾ।
ਐ ਕਰ, ਤੇਰੀ ਭੈਣ ਨੂੰ ਕਹਿ ਕਿਸੇ ਮੁੰਡੇ ਨਾਲ ਰਿਲੇਸ਼ਨ ਚ ਆਵੇ, ਉਸ ਤੋਂ ਬਾਅਦ ਪੰਜ ਸਾਲ ਰਹਿਣ ਤੋਂ ਬਾਅਦ ਛੱਡ ਕੇ ਜਾਵੇ, ਫੇਰ ਪਤਾ ਲੱਗੂ।
ਦੇਖ ਪ੍ਰੀਤ, ਬਕਵਾਸ ਨਾ ਕਰ ਤੂੰ ਬਾਹਲੀ।
ਬਕਵਾਸ ਲੱਗਦੀ ਹੁਣ ਮੇਰੀ ਤਾਂ। ਮਤਲਬ ਕਿਸੇ ਦੀ ਧੀ ਦੀ ਇੱਜ਼ਤ ਜਿਵੇਂ ਮਰਜ਼ੀ ਉਡਾਈ ਚੱਲੋ, ਕੋਈ ਫਿਕਰ ਫਾਕਾ ਨਹੀਂ। ਹੁਣ ਤੱਕ ਤਾਂ ਤੂੰ ਮੈਨੂੰ ਲਾਲਚ ਦੇ ਰਿਹਾ ਸੀ ਮੈਂ ਤੇਰੇ ਨਾਲ ਵਿਆਹ ਕਰਾਉਂਗਾ, ਸਭ ਕੁਝ ਕਰ ਲੂੰਗਾ, ਹੁਣ ਕੀ ਹੋ ਗਿਆ?
ਦੇਖ, ਤੈਨੂੰ ਵੀ ਇਹ ਸਮਝ ਲੈਣਾ ਚਾਹੀਦਾ ਹੈਗਾ ਵੀ ਜਿਹੜਾ ਕੁਝ ਮੈਂ ਕਹਿ ਰਿਹਾ ਨਾ, ਇਹ 'ਚ ਦੋਨਾਂ ਦੀ ਭਲਾਈ ਹੈ। ਕੱਲ੍ਹ ਨੂੰ ਆਪਣਾ ਰਿਸ਼ਤਾ ਫੇਰ ਵੀ ਕੋਈ ਅੱਗੇ ਨਹੀਂ ਵਧਣਾ ਹੈਗਾ।
ਮਤਲਬ ਸਾਰੇ ਮੁੰਡੇ ਇਦਾਂ ਹੀ ਹੁੰਦੇ ਆ, ਧੋਖੇਬਾਜ਼ ਹੀ ਹੁੰਦੇ ਆ ਸਾਰੇ। ਜੇ ਕਿਸੇ ਕੁੜੀ ਨੇ ਧੋਖਾ ਦੇ ਦਿੱਤਾ ਨਾ, ਮੁੰਡਾ ਗਲ ਫਰਾਹਾ ਲੈ ਜਾਂਦਾ। ਤੇ ਮੈਂ ਤਾਂ ਤੇਰੇ ਨਾਲ ਹੁਣ ਤੱਕ ਹੱਥ ਨਾਲ ਹੱਥ ਲਾ ਕੇ, ਮੋਢਾ ਨਾਲ ਮੋਢਾ ਲਾ ਕੇ ਖੜੀ ਆ। ਕੀ ਗੱਲ ਹੈ? ਮੇਰੇ 'ਚ ਕੀ ਕਮੀ ਸੀਗੀ? ਕੀ ਹੋਇਆ? ਬੋਲ ਹੁਣ, ਗੱਲ ਕਰ।
ਦੇਖ ਪ੍ਰੀਤ, ਇਹਨਾਂ ਗੱਲਾਂ ਦਾ ਹੁਣ ਕੋਈ ਮਤਲਬ ਨਹੀਂ ਹੈਗਾ। ਚਾਹੇ ਤੂੰ ਮੇਰੇ ਨਾਲ ਲੜ, ਚਾਹੇ ਜੋ ਮਰਜ਼ੀ ਬੋਲ, ਪਰ ਜਿਹੜਾ ਸੱਚ ਹੈ ਉਹ ਤੈਨੂੰ ਮੈਂ ਦੱਸਦਾ।
ਮਤਲਬ ਪ੍ਰਗਟ, ਤੂੰ ਮੇਰੀ ਜ਼ਿੰਦਗੀ ਖਰਾਬ ਕਰਨਾ ਚਾਹਣਾ, ਸਿੱਧਾ ਕਹਿ ਦੇ।
ਖਰਾਬ ਕਰਨਾ ਕੀ ਚਾਹਣਾ? ਖਰਾਬ ਤਾਂ ਕਰ ਹੀ ਦਿੱਤੀ। ਪੰਜ ਸਾਲ ਤੂੰ ਮੇਰੇ ਨਾਲ ਰਹਿ ਚੁੱਕਿਆ।
ਪਰ ਪ੍ਰੀਤ, ਤੂੰ ਸਮਝਣ ਦੀ ਕੋਸ਼ਿਸ਼ ਤਾਂ ਕਰ ਨਾ।
ਕੀ ਸਮਝਾਂ ਯਾਰ ਤੇਰੇ ਪਿਆਰ ਨੂੰ ਮੈਂ? ਹੁਣ ਤੱਕ ਤੂੰ ਮੈਨੂੰ ਕਿੰਨਾ ਕੁਝ ਕਹਿ ਚੁੱਕਿਆ, ਤੇਰੇ ਵਾਅਦੇ ਕਿੱਥੇ ਗਏ, ਵੱਡੀਆਂ ਵੱਡੀਆਂ ਗੱਲਾਂ ਕਿੱਥੇ ਗਈਆਂ ਤੇਰੀਆਂ? ਸਭ ਕੁਝ ਭੁੱਲ ਗਿਆ ਹੁਣ ਤੂੰ। ਮਤਲਬ ਹੁਣ ਤੇਰੇ ਲਈ ਸਿਰਫ ਹੋਰ ਕੁਝ ਨਹੀਂ ਹੈ ਦੁਨੀਆ ਦੇ ਉੱਤੇ, ਸਿਰਫ ਤੇਰੀ ਭੈਣ ਹੀ ਆ। ਭੈਣ ਤੋਂ ਬਾਹਰ ਹੋ ਕੇ ਵੀ ਤਾਂ ਵਿਆਹ ਕਰਾ ਸਕਦਾ, ਤੈਂ ਕਿਹੜਾ ਸਾਰੀ ਉਮਰ ਆਪਣੀ ਭੈਣ ਨਾਲ ਕੱਢਣੀ ਆ?
ਉਹ ਨਹੀਂ ਪ੍ਰੀਤ, ਤੂੰ ਕਿਉਂ ਗਰਮ ਹੋ ਰਹੀ? ਤੂੰ ਠੰਡੇ ਦਿਮਾਗ ਨਾਲ ਮਾੜਾ ਸੋਚ। ਕੱਲ ਨੂੰ ਆਪਣਾ ਰਿਸ਼ਤਾ ਅੱਗੇ ਵੱਧਦਾ ਵੀ ਹੈ, ਭੈਣ ਨੇ ਆਪਾਂ ਨੂੰ ਫੇਰ ਨਹੀਂ ਇਕੱਠਿਆਂ ਰਹਿਣ ਦੇਣਾ ਗਾ। ਕੀ ਫਾਇਦਾ ਉਹਨਾਂ ਗੱਲਾਂ ਦਾ?
ਯਾਰ ਤੂੰ ਮੈਨੂੰ ਐ ਦੱਸ, ਤੂੰ ਮੇਰੇ ਨਾਲ ਰਹਿਣਾ ਕਿ ਆਪਣੀ ਭੈਣ ਨਾਲ ਰਹਿਣਾ? ਕਿਉਂ ਮੇਰੀ ਜ਼ਿੰਦਗੀ ਖਰਾਬ ਕਰ ਰੱਖੀ ਆ ਪ੍ਰਗਟ? ਇੱਕ ਸਿਰਫ ਤੂੰ। ਤੈਂ ਮੈਨੂੰ ਕੀ ਕਿਹਾ ਸੀ? ਮੈਂ ਤੇਰੇ ਨਾਲ ਵਿਆਹ ਕਰਾਉਂਗਾ, ਸਾਰੀ ਦੁਨੀਆ ਮੂਹਰੇ ਤੇਰਾ ਹੱਥ ਫੜੂੰਗਾ, ਮੇਰੀ ਭੈਣ ਜੇ ਨਾ ਵੀ ਮੰਨੇ ਨਾ ਤਾਂ ਵੀ ਤੈਨੂੰ ਵਿਆਹ ਕੇ ਲੈ ਕੇ ਜਾਊਂ। ਹੁਣ ਕਿੱਥੇ ਨੇ ਉਹ ਗੱਲਾਂ? ਸਭ ਕੁਝ ਭੁੱਲ ਗਿਆ, ਦਿਮਾਗ 'ਚ ਨਿਕਲ ਗਿਆ ਸਭ ਕੁਝ ਵੀ ਭੈਣ ਨੇ ਕਿਹਾ ਤਾਂ ਹਾਂ ਤੁਹਾਡਾ ਦੋਨਾਂ ਦਾ ਵਿਆਹ ਨਹੀਂ ਹੋ ਸਕਦਾ। ਵਾਹ, ਬਹੁਤ ਸੋਹਣੀ ਗੱਲ ਆ ਪ੍ਰਗਟ। ਜ਼ਿੰਦਗੀ ਦੇ ਵਿੱਚ ਮੈਨੂੰ ਕਦੇ ਮੂੰਹ ਨਾ ਦਿਖਾ ਦੀ, ਠੀਕ ਹੈ? ਜਿਹੜਾ ਕੁਝ ਹੋਣਾ ਸੀ ਆਪਣੇ 'ਚ ਸਭ ਕੁਝ ਹੋ ਗਿਆ ਨਾ, ਮੈਂ ਆਪਦੀ ਜ਼ਿੰਦਗੀ ਬਰਬਾਦ ਕਰ ਲੂੰਗੀ। ਵੈਸੇ ਤਾਂ ਤੂੰ ਕਰ ਹੀ ਦਿੱਤੀ, ਰਹਿੰਦੀ ਖੁੰਦੀ ਹੁਣ ਹੋਰ ਹੋ ਜੂ।
ਪ੍ਰੀਤ, ਮੈਂ ਮੰਨਿਆ ਵੀ ਆਪਾਂ ਇੱਕ ਦੂਜੇ ਨੂੰ ਪਿਆਰ ਕਰਦੇ ਆਂ ਜਾਂ ਕਰਦੇ ਸੀ, ਪਰ
ਕਰਦੇ ਸੀ, ਅਜੇ ਵੀ ਕਰਦੇ ਸੀ। ਹੁਣ ਪਿਆਰ ਕਿੱਥੇ ਗਿਆ ਤੇਰਾ? ਸਭ ਕੁਝ ਭੁੱਲ ਗਿਆ, ਛੱਡਤਾ ਸਭ ਕੁਝ ਪਿੱਛੇ।
ਪਰ ਤੈਨੂੰ ਪਤਾ ਮੈਂ ਫੈਮਿਲੀ ਨੂੰ ਵੀ ਨਹੀਂ ਛੱਡ ਸਕਦਾ। ਸੌਰੀ ਯਾਰ ਮੇਰੇ ਵੱਲੋਂ,
ਸੌਰੀ ਯਾਰ, ਜਦੋਂ ਸਾਰੇ ਮੁੰਡੇ ਧੋਖੇਬਾਜ਼ ਹੀ ਹੁੰਦੇ ਆਗੇ ਤੇ ਮੈਨੂੰ ਐਂਡ ਪੁਆਇੰਟ ਤੇ ਤੇ ਛੱਡਣਾ ਹੀ ਸੀ। ਕਾਹਦੇ ਵਾਸਤੇ ਮੈਨੂੰ ਹੁਣ ਤੱਕ ਤੂੰ ਵਾਅਦੇ ਕਰਦਾ ਆ ਰਿਹਾ ਸੀ?
ਮੈਨੂੰ ਮਾਫ ਕਰ ਦੀ ਯਾਰ, ਪਰ ਮੈਨੂੰ ਲੱਗਦਾ ਵੀ ਸ਼ਾਇਦ ਆਪਣਾ ਰਿਸ਼ਤਾ ਨਾ ਇੱਥੋਂ ਤੱਕ ਹੀ ਸੀ।
ਕਿਉਂ ਮੇਰੇ ਨਾਲ ਹੀ ਹੋਇਆ ਸਭ ਕੁਝ? ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ ਹੈ ਪ੍ਰਗਟ? ਤੇ ਤਾਂ ਚੰਗਾ ਤੂੰ ਮੈਨੂੰ ਮਾਰ ਹੀ ਜਾਂਦਾ। ਉਹਨੇ ਜਦੋਂ ਆਪਣੀ ਭੈਣ ਨਾਲ ਸਾਰੀ ਗੱਲਬਾਤ ਕੀਤੀ ਤੇ ਉਹਦੀ ਭੈਣ ਨੇ ਜਵਾਬ ਦੇਤਾ ਵੀ ਲਵ ਮੈਰਿਜ ਤੇਰੀ ਅਸੀਂ ਕਰਦੇ ਨਹੀਂ ਹੈਗੇ, ਤੇ ਉਹ ਆਪਣੀ ਭੈਣ ਕਰਕੇ ਮੇਰੇ ਤੋਂ ਦੂਰ ਹੋ ਗਿਆ। ਤਾਂ ਕਰਕੇ ਹੁਣ ਫਿਰ ਮੇਰਾ ਇਸ ਦੁਨੀਆ ਤੇ ਹੈ ਹੀ ਨਹੀਂ ਕੁਝ ਵੀ। ਮੈਨੂੰ ਤਾਂ ਹੁਣ ਕੁਝ ਨਹੀਂ ਸਮਝ ਲੱਗਦਾ।
ਤੇ ਪਰ ਤੇਰਾ ਘਰ-ਬਾਰ, ਤੂੰ ਉਹਦੇ ਘਰ-ਬਾਰ ਘਰੇ ਤਾਂ ਜਾ ਸਕਦੀ ਹੈ ਨਾ?
ਘਰੇ ਵੀ ਨਹੀਂ ਜਾ ਸਕਦੀ। ਕਿਹੜੇ ਮੂੰਹ ਨਾਲ ਘਰੇ ਜਾਊਂਗੀ ਮੈਂ, ਜਦੋਂ ਮੇਰੀ ਜ਼ਿੰਦਗੀ ਸਾਰੀ ਨਰਕ ਬਣ ਗਈ, ਮੱਥੇ ਤੇ ਐਡਾ ਵੱਡਾ ਕਲੰਕ ਲੱਗ ਗਿਆ। ਹੁਣ ਕਿਹੜੇ ਮੂੰਹ ਨਾਲ ਜਾਊਂਗੀ ਉੱਥੇ?
ਕਲੰਕ? ਇਹ ਤੁਸੀਂ ਕੀ ਕਹਿ ਰਹੇ ਹੋ?
ਕਲੰਕ ਕਿਉਂਕਿ ਮੇਰਾ ਉਹਦੇ ਨਾਲ ਜਦੋਂ ਦਾ ਰਿਸ਼ਤਾ ਸੀ, ਥੋੜੇ ਟਾਈਮ ਬਾਅਦ ਹੀ ਮੈਨੂੰ ਪਤਾ ਲੱਗਿਆ ਵੀ ਮੈਂ ਪ੍ਰੈਗਨੈਂਟ ਆ, ਉਸ ਦੇ ਬੱਚੇ ਦੀ ਮਾਂ ਗੀ। ਪਰ ਜਦੋਂ ਮੇਰੇ ਘਰਦਿਆਂ ਨੂੰ ਪਤਾ ਲੱਗ ਗਿਆ, ਘਰਦਿਆਂ ਨੇ ਵੀ ਮੇਰੇ ਘਰੋਂ ਕੱਢਤਾ ਤੇ ਉਹਨੇ ਵੀ ਛੱਡਤਾ, ਫਿਰ ਮੇਰੇ ਜੀਣ ਤੇ ਫਾਇਦਾ ਹੀ ਕੀ ਆ ਜਦੋਂ ਸਭ ਕੁਝ ਤਾਂ ਮੇਰਾ ਖਤਮ ਹੋ ਗਿਆ, ਨਾ ਮਾਂ-ਬਾਪ ਤੇ ਨਾ ਜ਼ਿੰਦਗੀ ਜਿਉਣ ਲਈ ਕੋਈ ਸਹਾਰਾ, ਕੁਛ ਵੀ ਨਹੀਂ।
ਗਲਤ ਗੱਲ ਤਾਂ ਤੁਹਾਡੇ ਘਰਦਿਆਂ ਦੀ ਹੈ। ਮੈਨੂੰ ਤੇਰਾ ਫੋਨ ਦੇ, ਮੈਂ ਕਰਦਾ ਤੁਹਾਡੇ ਘਰ।
ਕੋਈ ਫਾਇਦਾ ਨਹੀਂ ਹੈਗਾ ਘਰਦਿਆਂ ਨਾਲ ਗੱਲ ਕਰੀਦਾ, ਦੱਸੀ ਤਾਂ ਜਾ ਰਹੀ ਆ।
ਆਹ ਫੋਟੋ ਕਿਹਦੀ ਹੈ ਤੁਹਾਡੇ ਫੋਨ ਤੇ?
ਕਿਹਦੀ ਹੋਣੀ ਆ, ਜਿਹੜਾ ਮੇਰੇ ਕੁੱਖ 'ਚ ਪਲ ਰਿਹਾ, ਇਹੀ ਤਾਂ ਇਹਦਾ ਪਿਓ ਆਗਾ। ਤੁਸੀਂ ਜਾਣਦੇ ਹੋ?
ਉਹ ਨਹੀਂ ਨਹੀਂ, ਮੈਂ ਤਾਂ ਨਹੀਂ ਜਾਣਦਾ, ਪਰ ਮੇਰੀ ਗੱਲ ਸੁਣ, ਇਨਸਾਨੀਅਤ ਤੌਰ ਤੇ ਨਾ ਮੈਂ ਜਾਣਦਾ ਤੈਨੂੰ ਨਾ ਤੂੰ ਜਾਣਦੀ ਆ, ਪਰ ਮੈਂ ਤੈਨੂੰ ਐਵੇਂ ਰੋਲਣ ਨਹੀਂ ਦੇ ਸਕਦਾ। ਤੁਸੀਂ ਐਵੇਂ ਕਰੋ, ਮੇਰੇ ਨਾਲ ਮੇਰੇ ਘਰ ਚੱਲੋ।
ਤੁਹਾਡੇ ਘਰ ਮੈਂ ਕਿਵੇਂ ਵਗ ਜੂੰਗੀ? ਨਾਲੇ ਤੁਹਾਡੇ ਘਰ ਦੇ ਕੀ ਕਹਿਣਗੇ? ਉਹ ਕਿਹੜਾ ਮੈਨੂੰ ਐਕਸੈਪਟ ਕਰ ਲੈਣਗੇ?
ਉਹ ਕੋਈ ਗੱਲ ਨਹੀਂ, ਤੁਸੀਂ ਸਾਡੇ ਘਰਦਿਆਂ ਦੀ ਟੈਨਸ਼ਨ ਨਾ ਲਓ, ਪਰ ਐਵੇਂ ਵੀ ਨਾ ਤੇਰੇ ਪੇਟ 'ਚ ਇੱਕ ਬੱਚਾ ਹੈਗਾ, ਐਵੇਂ ਸੜਕਾਂ ਤੇ ਤੂੰ ਤੁਰੀ ਫਿਰੇਂਗੀ, ਕਿੱਧਰ ਜਾਏਂਗੀ? ਤੇਰਾ ਘਰ ਨਹੀਂ ਬਾਰ ਨਹੀਂ। ਤੂੰ ਟੈਨਸ਼ਨ ਨਾ ਲੈ, ਤੂੰ ਮੇਰੇ ਨਾਲ ਸਾਡੇ ਘਰੇ ਚੱਲ।
ਮੈਂ ਨਹੀਂ ਜਾਣਾ ਹੈਗਾ। ਜਦੋਂ ਮੇਰੇ ਘਰਦਿਆਂ ਨੇ ਠੁਕਰਾਤਾ, ਉਹ ਬੰਦੇ ਨੇ ਠੁਕਰਾਤਾ ਜਿਹਨੇ ਸਾਰੀ ਉਮਰ ਮੇਰੇ ਨਾਲ ਰਹਿਣਾ ਸੀ, ਤੇ ਮੈਂ ਤਾਂ ਤੁਹਾਨੂੰ ਜਾਣਦੀ ਵੀ ਨਹੀਂ ਹੈਗੀ।
ਦੇਖ, ਕਮਲੀਆਂ ਗੱਲਾਂ ਨਹੀਂ ਕਰਦੇ ਹੁੰਦੇ, ਬਸ ਇੱਕ ਰੱਬ ਦਾ ਬੰਦਾ ਸਮਝ ਕੇ ਮੇਰੇ ਨਾਲ ਘਰੇ ਵਗ ਚੱਲ ਤੂੰ ਸਾਡੇ। ਆਪਦੇ ਬਾਰੇ ਨਹੀਂ ਸੋਚਣਾ, ਇਸ ਬੱਚੇ ਬਾਰੇ ਤਾਂ ਸੋਚਣਾ, ਇਹਨੇ ਵੀ ਤਾਂ ਅੱਗੇ ਦੁਨੀਆ ਚ ਆਉਣਾ ਗਾ।
ਕੋਈ ਗੱਲ ਨਹੀਂ, ਇਹਨੂੰ ਜਿਵੇਂ ਤਿਵੇਂ ਆਪੇ ਮੈਂ ਪਾਲ ਹੀ ਲੈਣਾਗਾ। ਕੰਮ ਕਰੂੰਗੀ ਕੋਈ ਨਾ ਕੋਈ, ਚਾਹੇ ਬੱਚੇ ਨੂੰ ਵੀ ਇਹ ਜੱਗ ਦਿਖਾਉਂਗੀ।
ਉਹ ਕਮਲੀਏ, ਕਮਲੀਆਂ ਗੱਲਾਂ ਨਹੀਂ ਕਰਦੇ ਹੁੰਦੇ, ਤੈਨੂੰ ਪਤਾ ਹੈ ਜ਼ਮਾਨਾ ਕਿਹੋ ਜਿਹਾ ਗਾ ਇੱਥੇ।
ਇਹ ਨਹੀਂ ਹੈਗਾ।
ਨਾਲੇ ਹੁਣ ਤੂੰ ਕਿੱਧਰ ਜਾਏਂਗੀ? ਹਨੇਰਾ ਹੋਣ ਵਾਲਾ ਗਾ, ਤੂੰ ਮੇਰੇ ਨਾਲ ਘਰੇ ਚੱਲ।
ਪਰ ਤੁਸੀਂ ਆਪਣੇ ਘਰੇ ਕੀ ਕਹੋਗੇ ਫਿਰ?
ਕੋਈ ਗੱਲ ਨਹੀਂ, ਮੈਂ ਆਪੇ ਸਾਂਭ ਲੂੰਗਾ, ਮੈਂ ਸਾਡੇ ਘਰਦਿਆਂ ਨੂੰ ਆਪੇ ਸਮਝਾ ਦੂੰਗਾ।
ਜੇ ਤੁਹਾਡੇ ਘਰ ਦੇ ਵਿੱਚ ਮੈਨੂੰ ਲੈ ਕੇ ਲੜਾਈ ਸ਼ੁਰੂ ਹੋ ਗਈ ਫੇਰ?
ਤੂੰ
ਐਵੇਂ ਕਿਵੇਂ ਕੋ- ਕੋਈ ਮੁੰਡਾ ਕਿਸੇ ਕੁੜੀ ਨੂੰ ਘਰੇ ਲੈ ਕੇ ਆਉਂਦਾ, ਸੌਖੀ ਗੱਲ ਨਹੀਂ ਹੈਗੀ।
ਉਹ ਬਸ ਤੂੰ ਉਹ ਛੱਡ ਦੇ, ਬਸ ਤੂੰ ਜੇ ਘਰ ਦੇ ਪੁੱਛਣ ਲੱਗੇ ਮੈਂ ਸਿੱਧਾ ਕਹਿ ਦੂੰਗਾ ਵੀ ਮੇਰੀ ਇਹ ਫਰੈਂਡ ਹੈਗੀ ਤੇ ਕੁਛ ਦਿਨ ਆਪਣੇ ਨਾਲ ਇੱਥੇ ਰਹੂਗੀ। ਤੂੰ ਟੈਨਸ਼ਨ ਨਾ ਲੈ, ਤੂੰ ਆ ਮੇਰੇ ਨਾਲ ਘਰੇ ਚੱਲ।
ਸਾਰੇ ਪੇਡੇ ਸਿੱਟਣ ਵਾਲੇ ਹੋਏ ਪਏ ਨੇ ਕੱਪੜੇ, ਡੱਬੇ ਚ ਆਈਂ ਸਿੱਟ ਜਾਂਦਾਗਾ ਚੀਜ਼ਾਂ ਦੀਆਂ ਵੀ ਆਏ ਨਹੀਂ ਮੈਂ ਸਾਂਭ ਕੇ ਰੱਖ ਜਾ, ਜਿਹੜਾ ਕੁਛ ਇੱਥੇ ਹੀ ਸੁੱਟ ਜਾਂਦਾ, ਚਲਾ ਚਲਾ ਮਾਰਦਾਗਾ। ਨਹੀਂ ਹੈਗਾ ਮਾੜਾ ਮੋਟਾ ਹੱਥ ਪੱਲਾ ਆਪ ਵੀ ਹਿਲਾ ਲਾ, ਕਿਸੇ ਪਾਸੇ ਚੀਜ਼ ਧਰਦਾ। ਦੱਸ ਮੈਂ ਕੱਲੀ ਵੀ ਨੌਕਰ ਲੱਗੀ ਹੋਈ ਆ।
ਗਗਨ।
ਹਾਂ-
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਇਹ ਕੌਣ ਆ?
ਇਹ ਤਾਂ ਨਾ ਬਾਹਰੋਂ ਆ ਕੁੜੀ, ਤੇ ਆਪਣਾ ਇਹਨੂੰ ਵਿਚਾਰੀ ਨੂੰ ਕੋਈ ਰੂਮ ਵਗੈਰਾ ਨਹੀਂ ਮਿਲਿਆ ਸੀਗਾ, ਭਾਲਦੀ ਫਿਰਦੀ ਸੀਗੀ। ਮੈਂ ਸੋਚਿਆ ਵੀ ਚੱਲ ਆਪਣੇ ਇੱਕ ਰੂਮ ਵਿਹਲਾ ਹੀ ਪਿਆ ਸਾਈਡ ਵਾਲਾ, ਉਹ ਚ ਰਹਿ ਪਊਗੀ, ਨਾਲੇ ਕਿਰਾਇਆ ਆ ਜਾ ਕਰੂਗਾ।
ਤੂੰ ਇਹ ਕੁੜੀ ਨੂੰ ਕਿਵੇਂ ਜਾਣਦਾ?
ਓਏ ਮੈਂ ਕਿੱਥੇ ਜਾਣਦਾ, ਇਹ ਤਾਂ ਵਿਚਾਰੀ ਤੜਕੇ ਦੀ ਨਾ ਉੱਥੇ ਬਾਜ਼ਾਰ 'ਚ ਫਿਰਦੀ ਸੀ ਰੂਮ ਲੱਭਦੀ। ਮੈਨੂੰ ਤਾਂ ਪਤਾ ਲੱਗਿਆ, ਮੈਂ ਕਿਹਾ ਕੁੜੀ ਹੈਗੀ ਕਿੱਧਰ ਹਨਾ, ਵੀ ਇੱਕ ਤਾਂ ਟਾਈਮ ਉਹੋ ਜਿਹਾ ਗਾ ਮਾੜਾ ਗਾ ਅੱਜ ਕੱਲ੍ਹ, ਤੈਨੂੰ ਪਤਾ ਹੀ ਹੈ, ਤਾਂ ਕਰਕੇ ਮੈਂ ਕਿਹਾ ਚੱਲ।
ਨਾ ਜਾਣ ਨਹੀਂ ਪਹਿਚਾਣ ਨਹੀਂ, ਆਈ ਤੂੰ ਅਣਜਾਣ ਕੁੜੀ ਨੂੰ ਆਪਦੇ ਘਰੇ ਕਿਵੇਂ ਲੈ ਆਇਆ? ਤੈਨੂੰ ਕੀ ਪਤਾ ਕੌਣ ਆ ਤੇ ਕੀ ਕਰਕੇ ਆਈ ਆ?
ਓਏ ਐਂ ਕੀ ਹੁੰਦਾ, ਇਹ ਵਧੀਆ, ਮੈਨੂੰ ਤਾਂ ਵਧੀਆ ਲੱਗੀ ਕੁੜੀ। ਮੇਰੀ ਗੱਲ ਸੁਣ ਨਾਲੇ ਊਂ ਹੀ ਤੂੰ ਹੀ ਨਾ ਜੇ ਕਰੀ ਜਾ, ਆਪਣੇ ਘਰੇ ਇੱਕ ਕਮਰਾ ਵਿਹਲਾ ਤਾਂ ਪਿਆ ਨਾਲੇ ਆਪਾਂ ਨੂੰ ਵਧੀਆ ਕਿਰਾਇਆ ਆਇਆ ਕਰੂਗਾ।
ਸ਼ਕਲ ਤੇ ਲਿਖਿਆ ਹੋਇਆ ਵਧੀਆ।
ਕੋਈ ਨਾ, ਤੂੰ ਹੀ ਨਾ ਮਰੀ।
ਅ, ਵੈਸੇ ਤੁਹਾਡਾ ਪਿੰਡ ਕਿਹੜਾ ਹੈ?
ਉਹ ਇਹ ਤਾਂ ਨਾ ਐ ਪੁੱਛਦੀ ਸੀਗੀ।
ਮੈਂ ਇੱਧਰੋਂ ਬਰਨਾਲੇ ਸਾਈਡ ਤੋਂ ਹਾਂ ਜੀ।
ਅੱਛਾ, ਤੇ ਤੁਹਾਡੇ ਮੰਮੀ ਡੈਡੀ ਦਾ ਕੀ ਨਾਮ ਹੈ?
ਮੰਮੀ ਦਾ ਨਾਮ ਸੰਦੀਪ ਕੌਰ।
ਓਕੇ, ਕਿੱਥੇ ਨੇ ਤੁਹਾਡੇ ਮੰਮੀ ਡੈਡੀ? ਬੁਲਾਓ ਉਹਨਾਂ ਨੂੰ, ਫੇਰ ਹੀ ਰੂਮ ਦਵਾਂਗੇ ਅਸੀਂ।
ਓਹੋ, ਕਮਲੀਆਂ ਗੱਲਾਂ ਕਿਉਂ ਕਰਦੀ ਹੁੰਦੀ ਆ ਗਗਨ?
ਲੈ ਅਮ, ਅਗਲੀ
ਨਾ ਇਹ ਵਿਚਾਰੀ ਤੈਨੂੰ ਇਹ ਜਿਹੀ ਲੱਗਦੀ, ਦੇਖ ਕਿੰਨੀ ਭੋਲੀ ਕੁੜੀ ਹੈਗੀ, ਦੇਖ ਇੱਥੇ ਵਧੀਆ ਨਾਲੇ ਤੇਰਾ ਜੀ ਲੱਗਿਆ ਰਿਹਾ ਕਰੂਗਾ। ਮੈਂ ਤਾਂ ਤੇਰੇ ਮਾਰੇ ਨਹੀਂ ਲੈਂਦੀ ਇਹ।
ਕੀ ਅਮ, ਕਰਦੀ ਕੀ ਆ ਤੂੰ?
ਹੂੰ।
ਕੋਈ ਪੜ੍ਹਦੀ ਪੁੜਦੀ ਆ?
ਅਹ ਨਹੀਂ ਜੀ, ਮੈਂ ਨਰਸਿੰਗ ਦੇ ਹੀ ਉਹ ਕਰਦੀ ਹੈਗੀ ਇੱਥੇ ਹਸਪੀਟਲ ਦੇ ਵਿੱਚ।
ਅੱਛਾ ਅੱਛਾ, ਪ੍ਰੂਫ ਪ੍ਰਾਫ ਕਿੱਥੇ ਲੈ ਲਏ ਇਹਦੇ?
ਹੁਣ ਨਿਊ ਡਿਊਟੀ ਲੱਗੀ।
ਉਹ ਪ੍ਰੂਫ ਤਾਂ ਇਹਨੇ ਮੈਨੂੰ ਦੇਤੇ ਸੀਗੇ, ਮੇਰੇ ਫੋਨ 'ਚ ਨੇਗੇ। ਕੋਈ ਗੱਲ ਨਹੀਂ, ਤੂੰ ਪ੍ਰੂਫਾਂ ਦੀ ਟੈਨਸ਼ਨ ਨਾ ਲੈ। ਇਹ ਤਾਂ ਬੜੀ ਵਧੀਆ ਮੇਰੇ ਘਰ ਵਾਲੀ ਤੇ ਇਹਦੇ ਨਾਲ ਕੋਈ ਨਾ ਤੁਸੀਂ ਮੇਰੇ ਦਿਲ ਨਾਲ ਕੰਮ ਧੰਦਾ ਕਰਾ ਲਿਆ ਕਰੋਗੇ।
ਹਾਂ ਚੱਲ ਇਹ ਤਾਂ ਠੀਕ ਹੈ, ਕੋਈ ਨਾ, ਤੂੰ ਬਹਿ ਜਾ ਅੰਦਰ ਇੱਧਰ।
ਇੱਧਰ ਵਗ ਜਾਓ।
ਚੱਲ। ਨਾ ਤੂੰ ਬੜਾ ਤੇ ਤਰਸ ਖਾਈ ਜਾਂਦਾ, ਕਿਵੇਂ ਜਾਣਦਾ ਹੈ?
ਓਹੋ, ਤੈਨੂੰ ਪਤਾ ਤਾਂ ਹੈਗਾ ਮੈਂ ਕਹੇ ਜਾਗਾ, ਮੈਂ ਗਲਤ ਹਾਂ ਕੁਛ?
ਗਲਤ ਨਹੀਂ, ਬੰਦੇ ਦਾ ਬਦਲਦੇ ਦਾ ਕੋਈ ਪਤਾ ਨਹੀਂ ਲੱਗਦਾ ਹੁੰਦਾ ਸਨੀ, ਇਹੋ ਜਿਹੀ ਗੱਲ ਤਾਂ ਨਹੀਂ ਹੈਗੀ ਕਿ ਕੋਈ।
ਮੈਨੂੰ ਤਾਂ ਊਂ ਹੀ ਨਾ, ਮੈਨੂੰ ਤਾਂ ਨਾ, ਓਏ ਨਹੀਂ ਬਾਬਾ ਗੁਰੂ, ਮੈਂ ਤਾਂ ਇੱਥੋਂ ਬਿਨਾਂ ਹੋਰ ਕਿਸੇ ਬਾਰੇ ਕਿਵੇਂ ਸੋਚ ਲੂੰਗਾ। ਮੈਂ ਤਾਂ ਨਾ ਮੈਂ ਸੋਚਿਆ ਮੈਂ ਨਾਲੇ ਤਾਂ ਤੂੰ ਘਰੇ ਇਕੱਲੀ ਹੁੰਦੀ ਹੈਗੀ, ਤੇਰਾ ਜੀ ਲੱਗਿਆ ਰਿਹਾ ਕਰੂ, ਨਾਲੇ ਚਾਰ ਪੈਸੇ ਆ ਜਾ ਕਰਨਗੇ।
ਹਮ, ਕੁੜੀ ਤਾਂ ਨਰਮ ਲੱਗਦੀ ਹੈ ਵੇਖਣ 'ਚ,
ਕਹ ਨਰਮਾ ਕੁੜੀ ਤਾਂ, ਤੂੰ ਟੈਨਸ਼ਨ ਨਾ ਲੈ ਕੋਈ ਨਾ।
ਪਰ ਅੱਜ ਕੱਲ੍ਹ ਤੈਨੂੰ ਪਤਾ ਨਾ ਬਹੁਤ ਕੁਛ ਹੋਈ ਜਾਂਦਾ, ਡਰ ਲੱਗਦਾ ਗਾ।
ਓਹੋ,
ਇਹਨੂੰ ਕੋਈ ਬਾਹਲਾ ਭੇਤ ਨਾ ਦੇਈ ਆਪਣੇ ਘਰ ਦਾ।
ਕੋਈ ਗੱਲ ਨਹੀਂ, ਜੇ ਆਪਾਂ ਨੂੰ ਐਂ ਲੱਗਣ ਲੱਗੀ ਨਾ ਵੀ ਕੋਈ ਗਲਤ ਹੈ, ਕੋਈ ਉਸ ਹਿਸਾਬ ਦੀ ਹੈ, ਤਾਂ ਆਪਾਂ ਕੋਈ ਨੂੰ ਭੇਜ ਦਿਆਂਗੇ।
ਪ੍ਰੂਫ ਲੈ ਲੈਣਾ ਪੱਕਾ ਤੁਸੀਂ?
ਮੈਂ ਪ੍ਰੂਫ ਲੈ ਲਿਆ, ਟੈਨਸ਼ਨ ਨਾ ਲੈ ਤੂੰ।
ਠੀਕ ਅਮ, ਚੱਲ ਮੈਂ ਚਾਹ ਬਣਾਉਣੀ, ਨਾਲੇ ਉਹ ਪੀ ਲੂੰਗੀ।
ਹਾਂ।
ਆ ਦੋ ਦੋ ਸਬਜ਼ੀਆਂ ਦੱਸ ਕੀ ਕਰਨੀਆਂ ਸੀਗੀਆਂ, ਵਿੱਚ ਹੀ ਮਟਰ ਚੱਕ ਲਿਆ ਆ, ਨਾਲੇ ਮੇਥੇ ਚੱਕ ਲਿਆ ਆ। ਇਹ ਵੀ ਬੰਦੇ ਦਾ ਦਿਮਾਗ ਨਾ ਹਿੱਲੇ ਹੀ ਪਿਆ।
ਦੀਦੀ, ਪਾਣੀ ਪੀਣਾ ਸੀਗਾ।
ਅੱਛਾ, ਆ ਪਿਆ ਗਲਾਸ ਤੇ ਉੱਥੋਂ ਪੀ ਲੈ ਪਾਣੀ।
ਅੱਛਾ, ਅੱਜ ਕੀ ਸਬਜ਼ੀ ਵਗੈਰਾ ਬਣਾ ਲਿਓ ਦੀਦੀ?
ਅਹ, ਸਬਜ਼ੀ ਸੋਚਦੀ ਸੀ, ਦੋ ਦੋ ਚੀਜ਼ਾਂ ਚੱਕ ਲਿਆ, ਮਟਰ ਤੇ ਮੇਥੇ। ਕੀ ਬਣਾਵਾਂ? ਤੈਨੂੰ ਕੀ ਪਸੰਦ ਹੈ?
ਕੁਛ ਵੀ ਬਣਾ ਲਓ ਜੋ ਤੁਹਾਡਾ ਦਿਲ ਕਰੇ।
ਲੈ, ਫਿਰ ਵੀ ਕੋਈ ਚੁਆਇਸ ਤਾਂ ਹੋਣੀ ਤੇਰੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਚਾਹੇ ਤੁਸੀਂ ਮਟਰ ਬਣਾ ਲਓ ਅੱਜ।
ਅੱਛਾ, ਲੱਗਦਾ ਮਟਰ ਪਸੰਦ ਨੇ ਇਹਨਾਂ ਨੂੰ ਵੀ, ਮਟਰ ਬਹੁਤ ਪਸੰਦ ਨੇ। ਵੈਸੇ ਪਸੰਦ ਬਹੁਤ ਮਿਲਦੀ ਹੈ ਹਨਾ ਤੇਰੀ ਇਹਦੇ ਨਾਲ।
ਨਹੀਂ, ਮੈਨੂੰ ਨਹੀਂ ਪਤਾ ਸੀ ਪਰ ਵੀ ਇਹਨਾਂ ਨੂੰ ਵੀ ਮਟਰ ਪਸੰਦ ਨੇ।
ਆ ਅੱਛਾ ਅੱਛਾ।
ਹਾਂਜੀ।
ਅਮ ਉਦਾਂ ਆਪਾਂ ਹਨਾ ਪਹਿਲੀ ਵਾਰ ਕਿਸੇ ਨੂੰ ਮਿਲਦੇ ਆ ਤਾਂ ਬੜਾ ਡਰ ਜਿਹਾ ਲੱਗਦਾ, ਅਜੀਬ ਜਿਹਾ ਹੁੰਦਾ ਐਵੇਂ ਹਨਾ ਕਿਸੇ ਦੇ ਘਰੇ ਜਾਂਦੇ ਆ। ਮੈਨੂੰ ਤਾਂ ਐਵੇਂ ਲੱਗੇ ਵੀ ਨਾ ਨਾ ਪਤਾ ਨਹੀਂ ਕੀ ਹੋ ਜਾਊਗਾ। ਪਹਿਲਾਂ ਥੋੜੀ ਮੋਟੀ ਬੰਦੇ ਦੀ ਜਾਣ ਪਹਿਚਾਣ ਹੁੰਦੀ ਆ, ਫੇਰ ਹੀ ਹਨਾ ਆਪਾਂ ਅਗਲੇ ਦੇ ਨਾਲ ਜਾਂਦੇ ਆ।
ਹਾਂਜੀ, ਉਹ ਤਾਂ ਠੀਕ ਹੈ, ਪਰ
ਮਤਲਬ ਤੇਰੀ ਤੂੰ ਇਹਨੂੰ ਜਾਣਦੀ ਸੀਗੀ ਪਹਿਲਾਂ?
ਨਹੀਂ ਨਹੀਂ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਸੀ ਕੌਣ ਨੇ। ਮੈਂ ਨਾ ਕਾਫੀ ਬਾਜ਼ਾਰ ਦੇ ਵਿੱਚ ਪੁੱਛ ਕੇ ਆਈ ਵੀ ਜੇ ਕਿਤੇ ਪੀਜੀ ਵਗੈਰਾ ਮਿਲ ਜੇ, ਰੂਮ ਮਿਲ ਜੇ ਤਾਂ ਸਹੀ ਆ, ਪਰ ਹਰ ਇੱਕ ਜਗ੍ਹਾ ਤੋਂ ਜਵਾਬ ਹੀ ਮਿਲਦਾ ਸੀਗਾ।
ਅੱਛਾ।
ਕੋਈ ਕਹਿੰਦਾ ਸੀ ਵੀ ਇੱਥੇ ਆਲਰੇਡੀ ਪਹਿਲਾਂ ਹੀ ਕੁੜੀਆਂ ਰਹਿੰਦੀਆਂ ਨੇਗੀਆਂ ਤੇ ਕਈ ਮੁੰਡਿਆਂ ਨੂੰ ਰੱਖਦੇ ਸੀਗੇ।
ਉਹ
ਫਿਰ ਕੋਈ ਘਰ ਮਿਲਿਆ ਨਹੀਂ ਸੀ ਤੇ ਚਾਣਚੱਕ ਜਿਵੇਂ ਰੱਬ ਕਹਿੰਦੇ ਹੁੰਦੇ ਨਾ ਵੀ ਸਬੱਬ ਨਾਲ ਮਿਲ ਗਏ ਸੀ।
ਹਾਂ, ਸਬੱਬ ਨਾਲ ਦੇਖ ਲਾ ਨਾ, ਕਿਸਮਤ ਇਹ ਨਹੀਂ ਮਿਲਣਾ ਸੀਗਾ।
ਹਾਂਜੀ।
ਜਿਹੜੀ ਤੇਰੀ ਪਸੰਦ ਆ ਉਹੀ ਇਹਦੀ ਪਸੰਦ ਆ, ਐਵੇਂ ਕਿਵੇਂ ਹੋ ਗਿਆ?
ਨਹੀਂ, ਵੈਸੇ ਮੇਰੇ ਪਸੰਦ ਨਹੀਂ ਹੈਗੇ ਮਟਰ। ਮਤਲਬ ਮੈਂ ਤਾਂ ਵੈਸੇ ਹੀ ਕਹਤਾ ਵੀ ਜੇ ਮਟਰ ਪਏ ਤਾਂ ਬਣਾ ਲਓ।
ਅੱਛਾ ਅੱਛਾ। ਤੇਰੀ ਫੈਮਿਲੀ ਚ ਕੌਣ ਕੌਣ ਆ? ਮਤਲਬ ਕਿ ਮੰਮੀ ਡੈਡੀ ਤੋਂ ਇਲਾਵਾ ਕੋਈ ਭੈਣ ਭਰਾ ਕੌਣ ਹੈ?
ਹਾਂਜੀ, ਫੈਮਿਲੀ ਦੇ ਵਿੱਚ ਮੰਮੀ, ਡੈਡੀ ਔਰ ਮੈਂ, ਅਸੀਂ ਤਿੰਨ ਜਾਣੇ ਹੀ ਹੈਗੇ।
ਅੱਛਾ, ਕੱਲੀ ਕੱਲੀ ਕੁੜੀ ਆ ਫਿਰ ਤੂੰ ਮਾਪਿਆਂ ਦੀ।
ਹਾਂਜੀ।
ਮਾਂ ਪਿਓ ਤਾਂ ਆਪਦੇ ਧੀ ਪੁੱਤ ਨੂੰ ਹੀ ਨਹੀਂ ਅੱਖਾਂ ਤੋਂ ਦੂਰ ਕਰਦੇ ਹੁੰਦੇ, ਤੂੰ ਤਾਂ ਹੈ ਹੀ ਉਹਨਾਂ ਦੀ ਕੱਲੀ ਔਲਾਦ। ਤੂੰ ਫੇਰ ਵੀ ਸ਼ਹਿਰ ਦੇ ਵਿੱਚ ਪੜ੍ਹਨ ਆ ਗਈ, ਕਿਉਂ?
ਉਹ ਤੁਹਾਨੂੰ ਦੱਸਿਆ ਤਾਂ ਹੈਗਾ ਸੀ ਵੀ ਮੇਰੀ ਹਸਪੀਟਲ ਦੇ ਵਿੱਚ ਵੀ ਡਿਊਟੀ ਹੁੰਦੀ ਹੈਗੀ, ਟ੍ਰੇਨਿੰਗ ਚੱਲ ਰਹੀ ਹੈ ਨਾ ਨਰਸਿੰਗ ਕਰਕੇ, ਵੀ ਦੋ ਤਿੰਨ ਘੰਟੇ ਉੱਥੇ ਹਸਪੀਟਲ ਜਾਣਾ ਪੈਂਦਾ ਗਾ।
ਅੱਛਾ, ਉਹ ਤਾਂ ਠੀਕ ਹੈ, ਫੇਰ ਵੀ ਤੂੰ ਉੱਥੋਂ ਆ ਜਾਇਆ ਕਰਦੀ।
ਉਹ ਤੁਹਾਨੂੰ ਪਤਾ ਤਾਂ ਹੈਗਾ ਅਪ ਡਾਊਨ ਕਰਨਾ ਕਿੰਨਾ ਔਖਾ ਹੁੰਦਾ, ਬਾਕੀ ਧੁੰਦ ਵੀ ਕਿੰਨੀ ਪੈਂਦੀ ਹੈਗੀ, ਦਿਨ ਛੋਟੇ ਨੇਗੇ, ਤਾਂ ਕਰਕੇ ਲੇਟ ਵੀ ਹੋ ਜਾਂਦੇ ਆ ਘਰ ਜਾਂਦੇ ਜਾਂਦੇ।
ਅੱਛਾ, ਉਹ ਤਾਂ ਹੈ, ਧੁੰਦ ਤਾਂ ਬਹੁਤ ਜ਼ਿਆਦੇ। ਤੇ ਤੈਨੂੰ ਪਤਾ ਹੈ, ਜਦੋਂ ਅਸੀਂ ਪੜ੍ਹਦੀਆਂ ਹੁੰਦੀਆਂ ਸੀ ਧੁੰਦ ਉਦੋਂ ਵੀ ਬਹੁਤ ਜ਼ਿਆਦਾ ਹੁੰਦੀ ਸੀ। ਸਾਨੂੰ ਤਾਂ ਨਹੀਂ ਵੈਸੇ ਸਾਡੇ ਘਰਦਿਆਂ ਨੇ ਬਾਹਰ ਭੇਜਿਆ ਪੜ੍ਹਨ ਵਾਸਤੇ, ਪਤਾ ਨਹੀਂ ਕਿੱਦਾਂ ਦਾ ਮਾਹੌਲ ਆ ਗਿਆ। ਅੱਜ ਕੱਲ੍ਹ ਮਾਂ ਪਿਓ ਨੂੰ ਜਰਾ ਵੀ ਫਿਕਰ ਨਹੀਂ ਆਪਦੇ ਧੀਆਂ ਪੁੱਤਾਂ ਦੀ।
ਤੁਸੀਂ ਦੀਦੀ ਐਵੇਂ ਕਾਹਤੋਂ ਬੋਲੀ ਜਾਂਦੇ ਹੋਗੇ? ਤੁਸੀਂ ਮੈਨੂੰ ਲੱਗਦਾ ਗੁੱਸਾ ਕਰਦੇ ਹੋ ਮੇਰੇ ਇੱਥੇ ਆਈ ਦਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਨਹੀਂ, ਫਿਰ ਹੁਣ ਸਾਡੇ ਪਤਾ ਕੀ ਗੱਲ ਆ, ਸਾਰੇ ਮੰਮੀ ਡੈਡੀ ਤੇ ਅੱਗੇ ਦਾਦੇ ਦਾਦੀ ਹੋਰੀ ਸਾਰੇ ਪੜ੍ਹੇ ਲਿਖੇ ਸੀਗੇ ਤੇ ਰਿਚ ਫੈਮਿਲੀ ਦੇ ਵਿੱਚੋਂ ਬਿਲੋਂਗ ਕਰਦੇ ਹੈਗੇ ਕੁਛ। ਫਿਰ ਹੁਣ ਫੈਮਿਲੀ ਨੂੰ ਇਹ ਆ ਵੀ ਸਾਡੀ ਇਕੱਲੀ ਇਕੱਲੀ ਧੀ ਹੈਗੀ ਤੇ ਇਹਨੂੰ ਅਸੀਂ ਪੜ੍ਹਾ ਲਿਖਾ ਕੇ ਡਾਕਟਰ ਬਣਾਈਏ।
ਜ਼ਿਆਦਾ ਹੀ ਪੜ੍ਹੇ ਲਿਖੇ ਲੱਗਦੇ ਨੇ ਤੇਰੇ ਪੇਰੈਂਟਸ ਤਾਂ ਮੈਨੂੰ। ਚੱਲ ਛੱਡ, ਐਂ ਕਰ, ਤੂੰ ਨਾ ਰੂਮ 'ਚ ਜਾ ਕੇ ਬੈੱਡ ਸ਼ੀਟ ਸੈੱਟ ਕਰ ਦੀ ਤੇ ਮੈਂਨੇ ਸਬਜ਼ੀ ਬਣਾਉਣੀ ਹੈ।
ਹਾਂਜੀ, ਕੋਈ ਗੱਲ ਨਹੀਂ, ਬਸ ਮੈਂ ਪਾਣੀ ਪੀ ਲਾਂ, ਫਿਰ ਮੈਂ ਚਲੇ ਜਾਂਦੀ ਹਾਂ।
ਹੂੰ ਹੂੰ।